ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ। ਅੱਜ ਆਪਾਂ ਸੋਚਣ ਡਏ ਹਾਂ ਕਿ ਜਾਵਾਂਗੇ ਪਿੰਡ, ਤੇ ਜਿਹੜੇ ਹਿਸਾਬ ਨਾਲ ਮੀਂਹ ਆਉਣ ਡਿਆ ਏ ਮੈਨੂੰ ਲੱਗਦਾ ਫੇਰ ਅੱਜ ਕੈਂਸਲ ਹੀ ਹੋ ਜਾਣਾ ਏ। ਤੇ ਹਨਾ ਚਲੋ ਮਾੜਾ ਮੋਟਾ ਪਾਣੀ ਘਟਿਆ ਸੀ ਤੇ ਫੇਰ ਰੱਬ ਨੇ ਪਤਾ ਨਹੀਂ ਕੀ ਕਰਨਾ ਏ। ਹੁਣ ਉੱਦਾਂ ਮੀਂਹ ਚਾਹੀਦਾ ਤੇ ਹੈ ਨੀ ਗਾ, ਪਰ ਰੱਬ ਵੀ ਜਿੱਦਾਂ ਹਨਾ ਪਤਾ ਨਹੀਂ ਕੀ ਕਰਦਾ ਪਿਆ ਏ। ਵੇਖੋ ਕਿੰਨੀ ਬਾਰਿਸ਼ ਆਉਣ ਡਈ ਏ। ਤੇ ਆਪਾਂ ਹਜੇ ਹੈਗੇ ਦੀਦੀ ਹੁਣਾਂ ਕੋਲ ਹੀ ਆ, ਤੇ ਮਨੇਰ ਦਾ ਹੀ ਮੀਂਹ ਆਉਣ ਡਿਆ ਇੱਥੇ। ਨਵਦੀਪ ਰਾਤ ਹੀ ਆਉਣ ਡਿਆ।
ਹਾਂਜੀ।
ਮੈਂ ਕਿਹਾ ਆਪਾਂ ਸੋਚਣ ਡਏ ਅੱਜ ਪਿੰਡ ਜਾਵਾਂਗੇ ਤੇ ਬਾਰਿਸ਼ ਫੇਰ ਹਨਾ।
ਹਾਂ, ਮੀਂਹ ਵੱਲ ਵੇਖ ਵੇਖ ਕੇ ਤੇ ਹੋਰ ਤਰ੍ਹਾਂ ਹੋਣ ਡਿਆ ਵਾ। ਹੈ ਵੀ ਕਿੰਨਾ ਤੇਜ਼ ਵਾ, ਸਾਰੇ ਹੀ ਪੈਣ ਡਿਆ ਵਾ।
ਸਹੀ ਗੱਲ। ਹੂੰ। ਪਰ
ਕੱਲ ਦਾ ਇਹ ਸਵੇਰ ਦਾ ਮੰਨ ਲਓ ਰਾਤ ਵੀ ਸ਼ਾਇਦ ਪੈਂਦਾ ਰਿਹਾ ਹੋਏ, ਪਤਾ ਨਹੀਂ ਹੈ ਨਾ ਕੋਈ ਇੰਨਾ।
ਹੂੰ ਅੱਜ ਆਪਾਂ ਵੇਖਣ ਡੇ ਹਾਂ ਜਦੋਂ ਭਾਜੀ ਹੁਣਾਂ ਕੋਲ ਹਾਂ ਦਰਬਾਰ ਸਾਹਿਬ ਰੋਜ਼ ਹੀ ਅਰਦਾਸ ਹੁੰਦੀ ਏ।
ਹੂੰ। ਸਾਰੇ ਦੇ ਅਰਦਾਸਾਂ ਕਰਨ।
ਹਾਂ, ਤੇ ਹੁਣ ਸਿਰਫ ਨਾ ਉਹਦੇ ਤੇ ਹੀ ਇੱਕ ਸਾਰਿਆਂ ਨੂੰ ਆਸ ਆ।
ਤੇ ਕੱਲ ਦਾ ਹਿਸਾਬ ਨਾਲ ਨਾ ਪੰਜ ਸਾਢੇ ਪੰਜ ਵਜੇ ਦੇ ਜਦੋਂ ਦੇ ਉੱਠੇ ਆ, ਸਾਰਾ ਦਿਨ ਸਾਰੀ ਰਾਤ ਵੀ ਤੇ ਅੱਜ ਵੀ। ਹੁਣ ਵੇਖ ਲਓ। ਹਾਂਜੀ ਦੀਦੀ ਆ ਗਏ।
ਹੂੰ। ਕਹਿੰਦਾ ਕੀ ਕਹਿੰਦਾ? ਮੈਂ ਵੀ ਜਾਣਾ ਪਿੰਡ ਜਾਣਾ ਉੱਥੇ ਪੁੱਤੂ ਉੱਥੇ ਪਾਣੀ ਹੈ, ਹੁਣ ਜਿੱਦਾਂ ਜਾਵਾਂਗੇ ਫਿਰ ਉਦਣ ਆਪਾਂ ਸਾਰੇ ਜਣੇ ਚੱਲਾਂਗੇ।
ਹੂੰ। ਫਿਰ ਆਪਾਂ ਚੱਲ ਜਾਣਾ ਵਾ।
ਇਹਦੇ ਮਨ ਵਿੱਚ ਕਿ ਮੈਂ ਫੋਨ ਜਾਵਾਂ ਪਿੰਡ ਆਪਣਾ ਵੇਖ ਕੇ ਆਵਾਂ।
ਹੂੰ।
ਹੂੰ, ਜਿੱਦਾਂ ਸਾਨੂੰ ਹੋਣ ਡਿਆ ਉਹਨੂੰ ਵੀ ਹੋਣ ਡਿਆ ਵਾ।
ਇਹੋ ਰੱਖਣ ਹੁੰਦਾ।
ਹੂੰ, ਵੇਖ ਲਾ ਹਨਾ ਕਿੰਨਾ ਘਰ ਨਾਲ ਲਗਾ ਹੁੰਦਾ ਵਾ।
ਹੁਣ ਵੇਖ, ਹੁਣ ਅਸੀਂ ਤੇ ਕਹਿਣ ਡੇ ਸੀ ਕਿ ਨਹੀਂ, ਮੇਰਾ ਮਨ ਵੱਜਦਾ ਸੀ ਮੈਂ ਨਾ ਜਾਵਾਂ, ਮੈਂ ਇੱਕ ਵਾਰ ਪਿੰਡ ਵੇਖ ਆਉਂਦੇ ਆ ਤੇ ਕਿੱਦਾਂ ਦਾ ਮਾਹੌਲ।
ਹੂੰ। ਚੱਲੀਏ ਚਲੋ।
ਚਲੋ। ਨੋ, ਨੈਵਰ।
ਨਾ।
ਸਕੂਲ ਚ ਪਾਣੀ ਵੇਖ ਕੇ ਆਵਾਂਗੇ ਕਿੰਨਾ ਕਿ ਜੇ ਪਾਣੀ ਹਟ ਗਿਆ ਹੋਇਆ ਨਾ, ਫਿਰ ਇਹਦੇ ਇਹਦੇ ਸਕੂਲ ਵਾਲਿਆਂ ਨੂੰ ਕਵਾਂਗੇ ਵੀ
ਆਹੋ ਚੱਲੀਏ,
ਤੇ ਗੱਲ
ਇਹਦਾ
ਆਪੇ ਰੱਖ ਲੈਣਗੇ।
ਸੁਣ, ਤੇ ਜੇ ਸਕੂਲ ਦਾ ਸਕੂਲ ਦੇ ਪਾਣੀ ਨਾ ਹੋਵੇ ਤਾਂ ਉਹਨਾਂ ਤਾਰ ਹੀ ਲੈਣਾ, ਬੱਚੇ ਤੇ ਆਏ ਹੋਣੇ ਸਕੂਲੇ।
ਸਕੂਲ ਲਾਓ।
ਚੱਲ ਆਇਆ ਨਾਲੇ ਸਕੂਲੇ ਪਰ ਪੜ੍ਹ ਪੁੜ ਆਈ, ਚੱਲੀਏ।
ਆਹੋ।
ਚੱਲ
ਉਹ ਕਿਹੜਾ ਡਰਦਾ ਦੱਸ, ਸਕੂਲ ਤੋਂ ਡਰਦਾ ਵਾ? ਤੁਸੀਂ ਉਹਨੂੰ ਡਰਾਉਂਦੇ। ਚੱਲ ਆ ਫਿਰ, ਚੱਲ ਫਿਰ ਸਕੂਲ ਚੱਲੀਏ, ਚੱਲ ਫਿਰ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆਜੋ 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 ਆਜੋਗਾ, ਮਹਾਂ ਹੀ ਨਿਕਲੇ ਹੋ।
ਉਹ ਦੀਦੀ ਹੁਣੀ ਨਹੀਂ ਆਉਂਦੇ ਆ। ਇਹਦੇ ਇਹਦੇ ਉੱਤੇ ਰੱਖ ਲੈ, ਇਹਦੇ ਉੱਤੇ ਰੱਖ ਲੈਣੇ।
ਹਾਂ ਇੱਥੇ ਵੇਖੀ ਪਿੱਛੇ ਡਿੱਗ ਡੁੱਗਣਾ ਨਾ ਪੈਣ, ਵੇਖ ਲੈ ਆਪਣਾ ਹਿਸਾਬ ਲਾ ਲਈ।
ਨਹੀਂ ਡਿੱਗਦੀਆਂ ਆ, ਇਹਨਾਂ ਦੇ ਉੱਪਰ ਰੱਖ ਲੈਣੇ ਆ ਪਾਣੀ ਵਾਲੀਆਂ ਬੋਤਲਾਂ ਹਨਾ ਉੱਥੇ। ਮੈਂ ਕਿਹਾ ਨਹੀਂ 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 ਡਿੱਗਦੀਆਂ।
ਮੇਰੇ ਤੋਂ ਨਾ ਡਿੱਗਣਗੀਆਂ ਤੈਨੂੰ। ਮੀਂਹ ਦੀ ਗੱਲ ਕਰ ਹਟਣ ਨਹੀਂ ਨਾ ਡਿਆ।
ਆਹ ਸੁਣ, ਸਹੀ ਗੱਲ ਆ, ਹਟਣ ਹੀ ਨਹੀਂ ਦਿਆ।
ਹਾਂ ਮੈਂ ਛਤਰੀ ਲਿਆਂਦੀ, ਮੈਂ ਹੁਣ ਕੋਈ ਪਤਾ ਨਹੀਂ ਹੁੰਦਾ।
ਨਹੀਂ, ਵਧੀਆ ਕੀਤਾ ਜੀ, ਕਿਉਂਕਿ ਆਪਾਂ ਨੂੰ ਤੁਰ ਕੇ ਹੀ ਜਾਣਾ ਪੈਣਾ ਵਾ ਆਪਣੇ ਘਰ ਗਲੀ ਤੱਕ, ਉੱਥੇ ਤੱਕ ਕਿਹੜੀ ਗੱਡੀ ਪਹੁੰਚੀ ਆ।
ਹੂੰ ਹੂੰ।
ਵੈਸੇ ਅੱਗੇ ਹਨਾ ਜਾਣ ਦੀ ਸੰਗਤ।
ਸੰਗਤ ਵੇਲੋ ਸੇਵਾ ਵਾਲੀ ਹਨਾ, ਮੀਂਹ ਚ ਵੀ ਨਹੀਂ ਰੁਕਣ ਦੇ। ਉਹ ਅਗਲੇ ਬੰਨੇ ਟਰਾਲੀ ਦਾ ਨਾਲ ਲਾਏ ਤਰਪਾਲ ਤਰਪੂਲ ਉੱਤੇ।
ਹੂੰ ਹੂੰ
ਇਹ ਵਧੀਆ ਵਾ, ਗੱਦੇ ਵੀ ਰੱਖੇ ਉਹਨਾਂ ਨੇ।
ਹੂੰ।
ਵਧੀਆ ਵਾ, ਮੈਂ ਮੁੜ ਕੇ ਉੱਥੇ ਜਾ ਕੇ ਮੈਂ ਕਿੱਦਾਂ ਕਰਨਾ, ਉੱਥੇ ਜਾ ਕੇ ਫਿਰ
ਉਦਾਂ ਜਿੱਦਾਂ ਆਪਾਂ ਉਦਣ ਗਏ ਹਾਂ ਤੇ ਹੁੰਦਿਆਂ ਖਲੋਤੇ ਹੀ ਆਏ।
ਉੱਥੇ ਆਏ ਤੇ ਜੇ ਮੀਂਹ ਵੀ ਆ ਜਾਂਦਾ ਤੇ ਕੀ ਕਰ ਲੈਣਾ ਇਹ ਵੀ ਮੀਂਹ ਨਹੀਂ ਆਇਆ।
ਹਾਂਜੀ। ਹੂੰ।
ਮੀਂਹ ਹਟਣ ਦਾ ਨਾਮ ਹੀ ਨਹੀਂ ਲੈਣ ਡਿਆ ਤੇ ਮੀਂਹ ਮੂੰਹ ਹਟਣਗੇ, ਧੁੱਪਾਂ ਲੱਗਣਗੀਆਂ ਤੇ ਫੇਰ ਹੀ ਅੰਦਰ ਅੰਦਰ ਸੁੱਕਣਗੇ।
ਹੂੰ।
ਬਹੁਤ ਜ਼ਿਆਦਾ ਹੱਦ ਹੋਈ ਪਈ ਆ।
ਉਧਰੋਂ ਹੜ੍ਹ ਆ ਜਾਂਦਾ, ਉਧਰ ਮੀਂਹ ਆ ਜਾਂਦਾ।
ਆਹੋ, ਐਰਕੀ ਪਏ ਵੀ ਕਿੰਨੇ ਮੀਂਹ ਨੇ, ਬਹੁਤ ਜ਼ਿਆਦਾ।
ਰੱਬ
ਜਿੱਦਾਂ ਦੀ ਦੁਨੀਆ ਉਦਾਂ ਦਾ ਹਨਾ ਰੱਬ ਹੋ ਗਿਆ।
ਕੁਦਰਤ ਜੋ ਕਰਦੀ ਆ ਨਾ, ਜੋ ਕੁਦਰਤ ਕਰਦੀ ਆ ਉਹ ਚੰਗਾ ਕਰਦੀ ਆ, ਪਰ ਉਹਦੇ
ਹੂੰ ਹੁਕਮ ਮੰਨਣਾ ਪੈਂਦਾ ਵਾ।
ਹੁਕਮ ਆ ਵੀ ਕੀ ਕਰਨਾ।
ਪਰ ਆਪਾਂ ਨੂੰ ਖੁਦ ਨੂੰ ਲੱਗਦਾ ਨਾ ਕਿ ਜਦੋਂ ਰੱਬ ਮਾੜਾ ਕਰਨ ਡਿਆ, ਪਰ ਉਹ ਸੋਚਣ ਵਾਲਾ ਤੇ
ਹੂੰ ਹੂੰ ਹੁਣ ਵੇਖ ਕਿੰਨੀਆਂ ਹਨਾ, ਕਿੰਨੀਆਂ ਟਰਾਲੀਆਂ ਲੰਘਣ ਦੀਆਂ, ਸਾਰੇ ਉਧਰ ਹੀ ਜਾਂਦੇ ਸੰਗਤ
ਇਹ ਸਾਰੇ
ਸੇਵਾ ਹੀ ਹੈ।
ਸੇਵਾ ਲੈ ਕੇ। ਹੂੰ
ਆਏਗਾ।
ਹੂੰ।
ਉਦੋਂ ਡੇਰੇ ਤੱਕ ਅਸੀਂ ਪਹੁੰਚੇ ਸੀ ਪਚਾਨਵੇਂ ਚ ਜਦੋਂ ਆਇਆ ਕਿ ਅਠਾਸੀ ਚ ਆਇਆ, ਮੈਨੂੰ ਇੰਨਾ ਪੱਕਾ ਯਾਦ ਆ, ਮੈਂ ਗਿਆ ਹਾਂ।
ਪਚਾਨਵੇਂ ਚ। ਹੂੰ।
ਉਦੋਂ ਵੀ ਉੱਥੇ ਰੇਤ ਚੜ ਗਈ ਗਾੜੀ, ਵੇਖਿਆ ਗਾੜੀ ਰੇਤ ਇਦਾਂ ਪੈਲੀਆਂ 'ਚ ਰੇਤ ਹੋ ਗਈ ਸੀ ਸਾਰੇ, ਤੇ ਬੜਾ ਬੁਰਾ ਹਾਲ ਸੀ ਲੋਕਾਂ ਦਾ, ਗੱਲ ਨਹੀਂ ਕਰਨ ਵਾਲੀ।
ਅੱਛਾ। ਹੂੰ।
ਤਿੰਨ ਸੌ ਪਚਾਨਵੇਂ ਚ ਮੈਨੂੰ ਲੈ ਆਉਣਾ ਕਿ ਮੇਰਾ ਮੇਰਾ ਰਿਸ਼ਤਾ ਉੱਤੇ ਹੋਣਾ।
ਇਹ ਇਹ ਜਦੋਂ ਜਦੋਂ ਹੁਣ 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 ਵੀ ਬਾਅਦ ਚ ਪਤਾ ਲੱਗਣਾ
ਉਦੋਂ ਪਤਾ ਨਹੀਂ ਨਾ ਉਹਨਾਂ ਨੂੰ।
ਹੂੰ।
ਹੂੰ
ਜਦੋਂ ਪਾਣੀ ਉਤਰਿਆ ਨਾ ਤੇ ਜਿੰਨਾ ਕਿੰਨਾ ਰੇ- ਅਹ ਉੱਤੇ ਚੜਿਆ ਵਾ ਸਾਰਾ।
ਲੱਥਿਆ ਲੱਥਿਆ।
ਅਹ,
ਬਾਕੀ ਇਹ ਆ ਵੀ ਹਨਾ ਨੁਕਸਾਨ ਤੇ ਬੜਾ, ਤੇ ਸਰਕਾਰਾਂ ਸਰਕੂਰਾਂ ਨੇ ਕੀ ਦੇਣਾ ਹੁੰਦਾ ਹੁਣ ਜਿੰਨੀ ਭਾਜੀ ਆ ਡੇ ਨੇ ਸੇਵਾ ਕਰਨ। ਤਾਂ ਸੋਸ਼ਲ ਮੀਡੀਆ ਦੇ ਯੁੱਗ ਰਾਹੀਂ ਇੱਕ ਤੇ ਜ਼ਿਆਦਾ ਪਤਾ ਲੱਗ ਜਾਂਦਾ ਵੀ ਕਿੱਥੇ ਕੌਣ ਫਸਿਆ।
ਵੈਸੇ ਪਿੰਦਰ, ਹਾਂ। ਹੂੰ
ਤੇ ਹੁਣ ਜਿੱਦਾਂ ਸਰਕਾਰ ਦੇ ਹੈਲੀਕਾਪਟਰ ਫੈਲਦੇ, ਮੇਰੇ ਹਿਸਾਬ ਨਾਲ ਤੇ ਨਹੀਂ ਕੋਈ ਵੀ ਅਜੇ ਤੱਕ ਕਿਸੇ ਕਿਸੇ ਥਾਂ ਪਹੁੰਚੇ ਹੋਣਗੇ। ਬਾਕੀ ਦਾ ਜਿੰਨੇ ਵੀ ਸਭ ਆਪਣੇ ਹਨਾ ਪੰਜਾਬੀ ਭਰਾ ਹੀ ਪਹੁੰਚਣ ਡੇ
ਇਹ
ਲੰਗਰ ਕਿੰਨੇ ਲਾਏ
ਨੇ।
ਹੋਈ ਉਹ ਸੇਵਾ ਵਾ ਜਿਹੜੀ ਜੇ ਸੰਗਤ ਨੇ ਸੇਵਾ ਕਰ ਦੇਣੀ ਆ ਨਾ,
ਜਿਹੜੇ।
ਇੱਕ ਭਾਜੀ ਇਹ ਚੀਜ਼
ਹੂੰ
ਉਹ ਨਹੀਂ ਕੋਈ ਕਰ ਸਕਦਾ।
ਸੋਚੋ ਨਾ ਨਾ ਸਹੀ ਗੱਲ ਆ।
ਪਰਮਾਤਮਾ ਜਿਹੜੇ ਗੁ- ਪਰਮਾਤਮਾ ਨੇ ਸੰਗਤ ਦਾ ਸੰਗਤ ਦਾ ਰੂਪ ਤਾਂ ਹੀ ਦਿੱਤਾ ਨਾ,
ਬਿਲਕੁਲ ਸਹੀ ਗੱਲ ਆ।
ਹੂੰ
ਸੰਗਤ ਨੇ ਜੋ ਕਰ ਦੇਣਾ ਉਹ ਨਹੀਂ ਕਿਸੇ ਕੋਲ ਹੋਣਾ।
ਜਦੋਂ ਅਠਾਸੀ ਚ ਹੜ੍ਹ ਆਇਆ ਸੀ ਨਾ, ਇਹ ਸੀ।
ਮੈਂ ਨਾ ਉਦੋਂ ਇਹਨਾਂ ਨੂੰ ਪਤਾ ਨਹੀਂ ਨਾ ਹੋਣਾ ਵੀ ਕੋਨੇ ਵਾਲੇ ਖਤਰਾ ਜ਼ਿਆਦਾ ਹੁੰਦਾ ਹੈ।
ਰੇਹੜੀ ਤੇ ਲੈ ਕੇ ਹਾਂ ਆਹੋ, ਉਧਰ ਉਧਰ ਜ਼ਿਆਦਾ
ਹਾਂ, ਪਰ ਵੈਸੇ ਅੱਜ ਆ ਪੁਲਿਸ ਫੋਰਸ ਕਿੰਨੀ ਲੱਗੀ ਆ। ਠੀਕ ਆ, ਸ਼ੁਕਰ ਉਹਨਾਂ ਨੂੰ ਵੀ ਕਿਤੇ ਫਿਕਰ ਹੋਈ ਹੋਊਗੀ।
ਮੁੱਖ ਮੰਤਰੀ ਆਏਗਾ ਨਾ।
ਉਦਾਂ ਤੇ ਵੈਸੇ ਜਿੰਨੀ ਸੇਵਾ ਸੰਗਤ ਕਰਨ ਦੀ, ਉਹਨਾਂ ਦਾ ਤੇ ਕੋਈ ਯੋਗਦਾਨ ਨਹੀਂ ਹੈਗਾ। ਜਿਹੜੇ ਕੰਮ ਉਹਨਾਂ ਨੂੰ ਕਰਨੇ ਚਾਹੀਦੇ, ਉਹ ਵੇਖ ਲਓ ਸਾਰੇ ਕਿੰਨੇ ਵੱਡੇ ਵੱਡੇ ਆ ਗੱਲਾਂ ਤੇ ਕਰਦੇ ਨਾ, ਜਿੱਦਾਂ ਮੰਨ ਲਓ ਵੀ ਇੰਸਟਾਗ੍ਰਾਮ ਤੇ ਵੱਡੇ ਵੱਡੇ ਜਿਹੜੇ ਹੈਗੇ ਨੇ ਇਨਫਲੂਐਂਸਰ, ਉਹਨਾਂ ਨੂੰ, ਪਰ ਹੁਣ ਉਹ ਮਦਦ ਵੀ ਤੇ ਕਿੰਨੀ ਕਰਨ ਦੇ ਨਾ ਆਣ ਆਣ ਕੇ।
ਸਾਰੇ ਮਦਦ ਜਿੰਨੇ ਵੀ ਕਲਾਕਾਰ ਆਏ ਆ ਸਾਹਮਣੇ, ਜੋ ਵੀ ਵੱਡੇ ਵੱਡੇ ਆ, ਜਿਹੜੇ ਅਹ, ਜਾਇਦਾਦ ਵਾਲੇ ਆ ਜਾਂ ਜਿੰਨਾ ਵੀ ਕੋਈ ਪ੍ਰਾਪਰਟੀ ਹੈ ਜਿਨ੍ਹਾਂ ਦੀਆਂ ਜ਼ਿਆਦਾ ਵਾ, ਉਹ ਵੀ ਮਦਦ ਕਰ ਦਿੰਦੇ ਆ।
ਹਾਂ, ਸਾਰੇ, ਹਾਂ, ਕਲਾਕਾਰ। ਪਰ ਹੂੰ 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 ਪਹੁੰਚੇ ਨੇ ਸਾਰੇ। ਹਾਂ। ਕਰਨ ਦੇ, ਪਰ ਇਹਨਾਂ ਚੋਂ ਹਾਲੇ ਤੱਕ ਕੋਈ ਨਹੀਂ ਪਹੁੰਚਿਆ।
ਹਾਂ, ਬਿਜ਼ਨਸਮੈਨ ਵੀ ਆਉਂਦੇ ਆ
ਹੂੰ।
ਪਰ ਉਦਾਂ ਭਾਜੀ ਵੇਖ ਲਓ ਆਪਣਾ ਹੁਣ ਇੱਧਰ ਵੀ ਹੈ ਤੇ ਜਿੱਦਾਂ ਮਰਜ਼ੀ ਪਾਣੀ ਦਾ ਹੈ ਹੀ ਇਸ ਬੰਨੇ ਵੀ।
ਤੇ ਹੋਰ
ਤੇ ਵੇਖ ਲਓ, ਮੈਂ ਅੱਗੇ ਸੋਚਣ ਡਿਆ ਹਾਂ ਵੀ ਇੰਨੇ ਤੰਗੀ ਦੇ ਦਿਨ ਤੇ ਤਾਂ ਵੀ ਕਿੱਦਾਂ ਵੇਖ ਲਓ ਸੇਵਾ ਹਨਾ ਲੱਗੀ ਏ।
ਹੁਣ ਆ ਵੇਖੋ, ਆ ਵੀ ਸੇਵਾ ਲਈ ਜਾਂਦੇ ਨੇ ਟਰਾਲੀਆਂ ਟਰੈਕਟਰ ਸਾਰੇ।
ਹਿਸਾਬ ਨਾਲ ਸਾਰੇ ਪੰਜਾਬ 'ਚ ਹੀ ਇਦਾਂ ਦਾ ਹਾਲ ਹੋਇਆ ਪਿਆ।
ਸਾਰੇ ਸਾਰੇ ਪੰਜਾਬ।
ਤੇ ਜਿੱਥੇ ਜਿੱਥੇ ਚਲੋ ਥੋੜੇ ਥੋੜਾ ਭਾਵੇਂ ਤੇ ਕਰਦਾ ਰਹਿੰਦਾ, ਵੇਖ ਲਓ ਕਿੰਨਾ ਕੁਝ ਹੋ ਜਾਂਦਾ ਵਾ।
ਐਵੇਂ ਆਂਦੇ ਨੇ, ਜਦੋਂ ਗੁਰੂ ਗੁਰੂ ਦਾ ਨਾਂ ਲੈ ਕੇ ਅਸੀਂ ਦਸ ਰੁਪਈਏ ਵੀ ਇਕੱਠੇ ਕਰਦੇ ਆ ਨਾ, ਉਹ ਦਸ ਰੁਪਈਏ ਵੀ ਲੱਖਾਂ ਵਰਗੇ ਹੁੰਦੇ ਨੇ।
ਹੂੰ।
ਜਦੋਂ ਗੁਰੂ ਦਾ ਨਾਂ ਲੈ ਕੇ ਕੋਈ ਏਕਰੀ ਲੰਗਰ ਸ਼ੁਰੂ ਕਰਦੇ ਨਾ, ਉੱਥੇ ਕਦੇ ਵੀ ਨਹੀਂ ਘਾਟਾ ਪੈਂਦਾ, ਹਮੇਸ਼ਾ ਬਰਕਤ ਹੀ ਹੁੰਦੀ ਆ।
ਇਹ ਤੇ ਗੱਲ ਹੈ।
ਬਰਕਤ ਹੁੰਦੀ ਆ।
ਹੂੰ।
ਹੁਣ ਆ ਵੇਖੋ, ਆ ਵੀ ਟਰਾਲੀ ਹਨਾ ਅੱਗੇ ਜਾਂਦੀ ਹੈ।
ਲੰਗਰ ਮਹਾਰਾਜ ਨੇ ਚਲਾਏ ਆ ਵੀਹਾਂ ਰੁਪਈਆਂ ਚ, ਐਫ ਡੀ ਕਰਕੇ ਦੇ ਗਏ ਸੀਗੇ।
ਸਹੀ ਗੱਲ ਆ, ਸਹੀ ਗੱਲ
ਸਹੀ ਗੱਲ ਆ, ਗੁਰੂ ਨਾਨਕ ਦੇਵ ਜੀ ਨੇ ਵੀਹਾਂ ਰੁਪਈਆਂ ਦਾ ਲੰਗਰ ਲਾਇਆ ਸੀ।
ਤੇ ਵੇਖੋ ਸੰਗਤਾਂ ਮਹਾਰਾਜ ਕਿਰਪਾ ਨਾਲ ਜਾਣਦੀਆਂ ਤੇ ਚਾਹ ਦੇ ਲੰਗਰ ਲੱਗੇ ਆ, ਹਰ ਕੱਪੜੇ।
ਹੂੰ, ਹਾਵੇ ਕਿੱਦਾਂ ਸੰਗਤਾਂ ਦੀਆਂ ਕਿੰਨੀ ਕਿੰਨੀ ਦੂਰੋਂ ਹਨਾ ਆਉਂਦੇ ਨੇ।
ਵੇਖੋ ਲੋੜ ਪੈਣੀ ਆ, ਹਰ ਚੀਜ਼ ਦੀ ਲੋੜ ਪੈਣੀ, ਕੱਪੜੇ ਦੀ ਲੋੜ ਵੀ ਪੈਣੀ ਆ।
ਭਾਜੀ ਪੈਣੀ ਆ, ਪੈਣੀ ਪੈਣੀ ਆ।
ਪੈਣੀ ਪੈਣੀ।
ਹਾਂ, ਉਹ ਵੀ ਜਾਣਾ, ਉਹ ਚਲੋ ਹੁਣ ਅਜੇ ਤਾਂ ਨਹੀਂ ਜਾਣ ਡਿਆ, ਜਾਂਦਾ ਵਾ,
ਕਿਉਂ?
ਹੂੰ
ਹੂੰ।
ਉਹ ਵੀ ਜਾਣ ਡਿਆ ਵਾ, ਪਰ ਜ਼ਿਆਦਾ ਲੋੜ ਗਾਂਹ ਗਾਂਹ ਅੱਗੇ ਹੋਰ ਵੀ ਲੋੜ ਪੈਣੀ।
ਹੋਰ ਜਦੋਂ ਹਾਲੇ ਦਸ ਕੁ ਦਿਨ ਠਹਿਰ ਕੇ ਨਾ ਜ਼ਿਆਦਾ ਤੰਗੀ ਜ਼ਿਆਦਾ ਉਦੋਂ ਆਉਣੀ ਹੈ, ਕਿਉਂਕਿ ਹੁਣ ਤੇ ਬੜੀ
ਦਸ ਦਿਨ, ਪੰਜ ਦਿਨ।
ਜਦੋਂ
ਸੇਵਾ ਹੋਣ ਦੀ।
ਕਈ ਵਾਰੀ ਜਿੱਥੇ ਨਹੀਂ ਪਹੁੰਚਿਆ ਜਾਂਦਾ ਉੱਥੇ ਉਹਨਾਂ ਕੋਲ ਪਹੁੰਚਦਾ ਨਹੀਂ, ਕੱਪੜਾ ਵੀ ਨਹੀਂ ਪਹੁੰਚਦਾ, ਖਾਣ ਨੂੰ ਨਹੀਂ ਪਹੁੰਚਦਾ।
ਹੂੰ।
ਉਹ ਵੀ ਜਦੋਂ ਰਾਹ ਸਾਫ਼ ਹੋਵੇ
ਹਾਂਜੀ ਹਾਂਜੀ।
ਹੂੰ।
ਜਾਂ ਪਾਣੀ ਲੱਥ ਗਿਆ ਤੇ ਫੇਰ ਕਿਤੇ ਪਹੁੰਚਿਆ ਜਾਣਾ।
ਜੋ ਅਠਾਸੀ ਦਾ ਹੜ੍ਹ ਆਇਆ, ਸਾਡੇ ਪਿੰਡ ਕੋਈ ਨੁਕਸਾਨ ਨਹੀਂ ਹੋਇਆ ਜੁਗੇ ਉਦੋਂ। ਉਦੋਂ ਵੀ ਜ਼ਿਆਦਾ ਸਾਡੇ ਪਿੰਡ ਦੇ ਨੁਕਸਾਨ, ਗੱਗੜ ਤੇ ਪੰਜ ਗਰਾਈਂ ਨੁਕਸਾਨ ਹੋਇਆ ਸੀ।
ਹੂੰ
ਜੋ ਵੀ ਸਮਾਨ ਆਉਂਦਾ ਸੀ ਨਾ, ਸਾਡੇ ਪਿੰਡ ਦੇ ਕਹਿੰਦੇ ਸਾਡੇ ਪਿੰਡ ਹੀ ਨੁਕਸਾਨ ਆ, ਤੁਸੀਂ ਗਾੜੀ ਨੰਗਲ ਤੇ ਪੰਜ ਗੱਗੜ ਤੇ ਪੰਜ ਗਰਾਈਂ ਸਮਾਨ
ਐਰਕਮ ਵੀ ਏਦਾਂ ਹੀ,
ਹੂੰ
ਦੇ ਕੇ ਆਓ।
ਤਾਂ ਹੁਣ ਵੀ ਏਦਾਂ ਹੀ।
ਲੰਗਰ ਵੀ ਪਰ ਸਭ ਕੁਛ ਉੱਥੇ ਜਾਂਦਾ ਸੀ ਜਾਨੀ
ਹੁਣ ਵੀ ਏਦਾਂ ਹੀ ਕਹਿੰਦੇ।
ਹੂੰ ਹੂੰ।
ਕਿ।
ਆਪਾਂ ਹੁਣ ਉਦਣ ਗਏ ਆ, ਭਾਜੀ ਨੂੰ ਪੁੱਛ ਲਓ, ਸਾਡੇ ਪਿੰਡ ਵਾਲੇ ਉੱਥੇ ਕਿਸੇ ਨੇ ਨਹੀਂ ਲਿਆ।
ਹਾਂ, ਉਹ ਤੇ ਸਾਰਿਆਂ ਨੇ ਕਿਹਾ ਮੈਂ ਕੀ ਵਾਲਾ, ਉਹਨੇ ਕਿਹਾ ਅੱਗੇ ਲੈ ਜਾਓ ਪਹਿਲਾਂ, ਉਸੇ
ਹਾਂ।
ਤੇ
ਪਿੰਦਰ,
ਨੇ ਕਿਹਾ।
ਦੱਸੋ
ਉਹ ਬੱਬਾ ਸੀ ਉੱਥੇ ਮੁੰਡਾ,
ਜਿਹੜੇ ਜਿਹੜੇ ਜਿਮ
ਆਹ ਆਪਣਾ ਪੱਪਾ ਸੀ।
ਉਹਨੇ ਕਿਹਾ ਉਸੇ ਲਈ, ਕਹਿੰਦਾ
ਜਿਹੜੇ ਜ਼ਿਮੀਂਦਾਰ ਹੈ ਨਾ, ਉਹਨਾਂ ਦੇ ਫਸਲ ਵੀ ਦਾ ਫਸਲ ਦਾ ਨੁਕਸਾਨ ਵੀ ਹੋਇਆ, ਪਰ ਉਹ ਤਾਂ ਵੀ ਇਹੋ ਚੀਜ਼ ਆਂਦੇ ਵੀ ਸਾਡੇ ਤੋਂ ਵਾਧੂ ਕੁਝ ਆ, ਤੁਸੀਂ ਹੋਰ ਜਿੱਥੇ ਲੋੜ ਤੁਸੀਂ ਉਹਨਾਂ ਨੂੰ ਦਿਓ।
ਆਹ ਹੁਣ ਜਿੱਦਾਂ ਮੈਂ ਰੀ ਉਹ ਦੱਸਣ ਲੱਗਾ ਹਾਂ, ਇੱਕ ਮੈਂ ਮੁੰਡੇ ਦੀ ਰੀਲ ਵੇਖੀ, ਉਹ ਮਾਲਵੇ ਵੱਲੋਂ ਆਏ ਭਾਜੀ, ਤੇ ਉਹ ਕਹਿੰਦੇ ਸੀ ਚਲੋ ਸੇਵਾ ਕੀਤੀ ਹਨਾ ਵੀ ਪੈਸੇ ਵਾਧੂ ਇਕੱਠੇ ਹੋ ਗਏ।
ਹਾਂ।
ਆਂਦਾ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ ਨਾ, ਆਂਦਾ ਸੀ ਉਹਨਾਂ ਨੂੰ ਵੇਖ ਵੇਖ ਕੇ ਹੈਰਾਨ ਹੋਣ ਡੇ, ਆਂਦਾ ਵੀ ਆਪ ਉਹਨਾਂ ਦੇ ਘਰਾਂ 'ਚ ਪਾਣੀ ਤੇ ਤਾਂ ਵੀ ਲੰਗਰ ਲਾਏ ਨੇ ਚਾਹਾਂ ਦੇ, ਆਖਣੇ ਨੇ ਚਾਹ ਪੀ ਕੇ ਜਾਓ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ।
ਇਹ ਅੱਗੇ ਜੋੜੇ
ਤੇ ਇਹ
ਨਹੀਂ,
ਨਹੀਂ ਨਹੀਂ
ਨਹੀਂ ਨਹੀਂ, ਇਹ ਜੋੜਾ ਤਾਂ ਆਪਾਂ ਲੰਘ ਆਏ ਬੜੇ
ਜੋੜਾ
ਉਹ
ਜੋੜਾ ਨਾ
ਟਾਈਮ ਦਾ।
ਲੰਘੇ ਅਮੀਪੁਰ ਹੋਣਾ,
ਲੰਘ ਆਏ, ਲੰਘ ਆਏ,
ਅਮੀਪੁਰ ਨਹੀਂ ਆ,
ਬਖਸ਼ੀਵਾਲ
ਬਖਸ਼ੀਆ।
ਲੰਘ ਆਏ ਥੋੜਾ।
ਠੀਕ ਆ, ਹਾਂ, ਉਹ ਤੇ ਆਪਾਂ ਬੜੇ ਚਿਰ ਦਾ ਲੰਘ ਆਏ ਆ ਤੇ।
ਚੱਲਦਾ ਨਾ
ਕਾਫੀ ਦਿਨ ਲੰਘਿਆ।
ਬਖਸ਼ੀਵਾਲ ਹੈ।
ਹੂੰ।
ਤੇ ਇਹ ਇੱਥੋਂ ਦੋਸਤਪੁਰ ਤੋਂ ਸ਼ੁਰੂ ਹੋ ਜਾਂਦਾ ਨਾ ਇੱਧਰ ਆ ਜਿਹੜੇ
ਪਿੱਛੇ ਮੀਂਹ ਹਟ ਗਿਆ ਤੇ ਹੁਣ ਅੱਗੇ ਫੇਰ ਵੇਖ ਲਓ ਕਿੰਨਾ ਮੀਂਹ ਆ ਗਿਆ।
ਮੀਂਹ ਤੇ ਜਿੱਦਾਂ ਸਾਉਣ 'ਚ ਨਹੀਂ ਪੈਂਦਾ ਹੁੰਦਾ।
ਹਨਾ, ਉਦਾਂ ਪੈਣ ਡਿਆ।
ਸੌਣ ਭਾਦੋਂ ਦਾ ਮੀਂਹ ਆ। ਸੌਣ ਭਾਦੋਂ ਚ ਆਂਦੇ ਬੰਨੇ ਦਾ ਬੰਨਾ ਛੱਡ ਜਾਂਦਾ ਤੇ ਆਹ ਵੇਲਾ ਉਹੀ ਕੰਮ ਆ।
ਹੂੰ, ਆਵੇ ਕਿੱਦਾਂ ਰੋਡ
ਸੜਕ
ਇਹ ਆ
ਪਏ ਇੱਧਰ।
ਡਿਆ ਤੇ।
ਆ ਜਿਹੜੀ ਫਸਲ ਬਰਬਾਦ ਹੋਈ ਆ, ਉਹ ਸੜਕ ਕਰਕੇ ਹੋਈ ਆ।
ਹੂੰ ਹੂੰ।
ਹੂੰ, ਸਹੀ ਗੱਲ ਆ, ਸਹੀ ਤੇ ਕਰਕੇ ਉਹ
ਉਹ ਸੜਕ ਉੱਚੀ ਸੀ ਨਾ।
ਉਹ ਬਾ ਹਾਂ, ਇਹ
ਇੰਦਰ ਕੇ ਪਿੰਡਾਂ ਨੂੰ ਵੀ ਇਹੋ ਹੀ ਸੜਕ ਕਰਕੇ ਪਾਣੀ ਜਾਣ ਦਿਆ। ਇਹ ਨਾ ਇਹਦੇ ਫਿਰ ਉਹਨਾਂ ਦੇ ਬਚਾਅ ਹੋਇਆ।
ਇੱਥੋਂ ਇੱਥੋਂ ਉਦੋਂ ਪਾਣੀ ਵਗਦਾ ਸੀ ਆਹ ਸੜਕ ਤੋਂ।
ਇਹ ਇਹ ਦੁਕਾਨ ਤੇ ਚਾਹ ਸੀ, ਉਹ ਅਗਲੇ ਬੰਨੇ ਹੁੰਦਿਆ।
ਹੂੰ।
ਹਾਂ ਹਾਂ
ਕਾਲਾ ਵਾਲੇ ਅੱਡੇ ਤੋਂ ਚੌਂਕ ਦੇ ਵਿੱਚੋਂ ਲੱਗਾ ਹੋਣਾ।
ਅੱਛਾ ਅੱਛਾ, ਠੀਕ ਆ। ਹੂੰ, ਆਵੇ ਇੱਥੇ ਵੀ ਕਿੰਨਾ ਪਾਣੀ ਭਰਿਆ।
ਉਦੋਂ ਨਾ ਤੇਰੇ ਉਹ ਪਾਣੀ ਵਗ ਕੇ ਨਾ ਨਿਕਲ ਗਿਆ ਹੈਗਾ ਤੇ ਸਾਰੇ
ਹੂੰ।
ਪਾਣੀ ਦਾ ਚੱਲ ਪਿਆ ਸੀ। ਹਾਂ, ਉਹਨੂੰ ਜਾਣਾ ਸੀ ਨਾ ਉਹਦਾ ਬਾਅਦ।
ਆਹੋ,
ਉਹ ਪਾਣੀ ਹੈ ਹੀ ਇੱਥੇ ਲਾ ਲਾ।
ਐ ਬੰਨੇ ਨਾ ਕਰਾਂ।
ਦੇਖ ਲਓ, ਕਰ ਲਓ ਜੀ। ਇੱਥੇ ਨਹੀਂ ਪਾਣੀ ਘਟਿਆ ਹੋਣਾ, ਫਰਕ ਅੱਗੇ ਨਾਲੋਂ ਥੋੜਾ ਹੋਣਾ।
ਨਹੀਂ, ਉਹ ਵੇਨੇ ਪੰਪ ਸੁੱਕ ਲਾਂਗੇ ਇੱਥੋਂ, ਤੇਲ ਹੀ ਮਿਲ ਜਾਣਾ।
ਤੇਲ।
ਆਹੋ, ਜੇ ਮਿਲ ਜੇ ਤਾਂ।
ਹੂੰ, ਰਮਦਾਸ ਜ਼ਿਆਦਾ ਹੀ ਨਹੀਂ ਪਾਣੀ ਆ ਗਿਆ ਕੁਛ,
ਹਾਂ।
ਆਹੋ, ਉਹਦਾ ਜ਼ਿਆਦਾ ਜ਼ਿਆਦਾ ਵਾ
ਜਿੱਥੇ ਹਨਾ ਉਮੀਦ ਨਹੀਂ ਵੀ ਇੱਥੇ ਆ ਨਹੀਂ ਸਕਦਾ, ਪਰ ਉੱਥੇ ਹਰ ਕੀ ਸਭ ਤੋਂ ਵੱਧ ਪਾਣੀ
ਇੱਥੇ, ਜ਼ਿਆਦਾ ਵਾ।
ਹੂੰ।
ਆ। ਹੋਏਗਾ ਤੇਲ ਤੁਹਾਡੇ ਹਿਸਾਬ ਨਾਲ?
ਚਲੋ ਧਿਆਨ ਨਾਲ ਕਰੀ, ਹੋ ਸਕਦਾ ਟੋਏ ਟਾਏ ਨਾ ਹੋਵੇ।
ਹਾਂ।
ਉਹ ਨਹੀਂ ਨਹੀਂ, ਇੱਥੇ ਨਹੀਂ ਆਵੇ, ਇੱਥੇ ਆ।
ਇੱਥੇ ਦੋ ਦੋ ਫੁੱਟ ਪਾਣੀ ਸੀ ਨਾਲ ਇਹਦੇ।
ਹੂੰ।
ਦੋ
ਹਾਂਜੀ ਭਾਜੀ, ਆ ਵੇਖਿਆ ਸੀ ਅਸੀਂ ਆ ਸਾਰਾ।
ਆ ਸਿਰਫ ਥੋੜੀ ਜੀ ਕਿਨਾਰੀ ਲੱਭਦੀ ਏ।
ਥੋੜੀ ਜਿਹੀ ਆ ਦੇਖਦੇ ਸੀ ਉੱਤੇ ਕਿਨਾਰੀ ਦੀ ਲੱਭਦੀ।
ਇਹ ਇੱਧਰ ਬਹੁਤ ਜ਼ਿਆਦਾ ਪਾਣੀ ਆ ਨਾ।
ਜ਼ਿਆਦਾ ਵੀ ਆਰ ਪਾਰ ਹੋ ਗਿਆ ਪਾਣੀ।
ਤੇ ਹੋਰ ਆਹ ਉਧਰ ਆਪਾਂ ਵੇਖਿਆ ਨਹੀਂ
ਹਾਂ, ਪਰ ਇਹ ਇੱਥੇ ਤੇ ਇੱਥੇ ਤੇ ਹੁਣ ਚੱਲਦਾ ਸੀ
ਹਾਂ,
ਹੈਗਾ ਹੀ ਪਿੰਦਰ, ਲੱਗਦਾ ਇੱਥੇ ਹੈਗਾ ਜੀ,
ਜਾਂ ਇੱਥੇ ਦਰਿਆ ਵਾਂਗੂ ਚੱਲਦਾ ਹੈਗਾ ਇੱਥੇ।
ਹੈਗਾ ਤੇਲ।
ਪਰ ਇੱਥੇ ਕਿੱਦਾਂ ਧਿਆਨ ਨਾਲ ਲੰਘਿਓ।
ਕਰਾਂਗੇ।
ਟੋਆ ਟਾਵਾ ਨਾ ਹੋਵੇ ਕੋਈ।
ਉਹ ਨਹੀਂ, ਆਹ ਸਾਹਮਣੇ ਲੋੜ।
ਆਹ ਵੀ ਸੜਕ ਲੱਭਣ ਦੀ ਦੀਦੀ, ਲੱਭਣ ਦੀ ਲੱਭਣ ਦੀ।
ਅੱਛਾ,
ਹਮ,
ਸੋ ਇਹ ਵੀ
ਆਪਾਂ ਤਾਂ ਜੇ ਕੁਛ ਵੇਖਿਆ ਹੀ ਨਹੀਂ, ਜਿਹੜਾ ਵੇਖ ਕੇ ਗਿਆ ਉਹਨਾਂ ਨੂੰ ਕਿੰਨਾ ਹੁੰਦਾ ਹਨਾ।
ਸਹੀ ਗੱਲ ਆ।
ਕਿੱਦਾਂ ਪਾਣੀ ਵੇਖਿਆ
ਆਪਾਂ ਹੁਣ ਇੰਨਾ ਕੁ ਵੇਖਣਾ ਕਿੰਨਾ ਹੋਣ ਦਿਆ ਹੋਰ ਤਰ੍ਹਾਂ।
ਸਾਨੂੰ ਏਦਾਂ ਹੁੰਦਾ ਵੀ ਕੀ ਜਦੋਂ ਹਾਂ ਅੱਖਾਂ ਸਾਹਮਣੇ ਪਾਣੀ ਇੰਨਾ ਨਾ ਫਸਲਾਂ ਦੇ ਵਿੱਚ, ਤੇ ਜਿੰਨਾ ਉਹਨਾਂ ਵੇਖਿਆ ਵਾ, ਜਿਹੜੇ ਇੰਨੇ ਨੇ ਇੰਨਾ ਨਾ ਪਾਣੀ ਵੇਖ ਕੇ ਫਿਰ ਇਹਨਾਂ ਇਹਨਾਂ ਨੂੰ ਹੌਸਲਾ ਜਿਹਾ ਹੋ ਗਿਆ।
ਹੂੰ, ਸਹੀ ਗੱਲ ਆ। ਹੂੰ, ਹਾਂ,
ਸਾਨੂੰ ਇੰਨਾ ਕੁਛ ਵੇਖ ਕੇ ਤੇ ਸਾਡੇ ਮਨ 'ਚ ਹੁੰਦਾ ਵੀ ਇੰਨਾ ਪਾਣੀ ਆਇਆ, ਦੁਨੀਆ ਕੀ ਕਰਦੀ ਹੋਊਗੀ।
ਸਹੀ ਗੱਲ ਆ। ਉਹਨਾਂ ਉਹਨਾਂ ਨੂੰ ਉਦਣ ਵਾਲਾ ਚੇਤਾ ਆਉਂਦਾ ਨਾ ਵੀ ਉਦਣ ਨਾਲੋਂ ਘੱਟ ਵਾ ਹਨਾ।
ਹਾਂ, ਉਹਨਾਂ ਨੂੰ ਇਹ ਚੇਤਾ ਆਉਂਦਾ ਕਿ ਜਿਹੜਾ ਇੰਨਾ ਨਾ ਪਾਣੀ ਟਰੈਕਟਰਾਂ ਨੂੰ ਟਾਇਰਾਂ ਤੱਕ ਪਾਣੀ ਪਹੁੰਚ ਗਿਆ ਹੈ।
ਹੂੰ, ਸ਼ੁਕਰ ਹੈ ਪੈਟਰੋਲ ਪੰਪ ਤੋਂ ਤੇਲ ਮਿਲ ਗਿਆ। ਹੁਣ ਘਰ ਜਾ ਕੇ ਜਨਰੇਟਰ ਚਲਾ ਕੇ ਤੇ ਟੈਂਕੀ ਭਰਾਂਗੇ ਨਾ, ਫੇਰ ਹੀ ਹੈ।
ਤੇਲ ਹਮ, ਹੋਰ ਪਾਣੀ ਵਰਤੋਂ ਚ ਘਰ ਚ ਵੀ ਕੀ ਪਤਾ ਕੀ ਹਾਲਾਤ ਬਣੇ ਹੋਣੇ ਆ।
ਹੂੰ, ਆਹੋ, ਕੀ ਪਤਾ ਹੁਣ।
ਹਮ,
ਵੇਖਾਂਗੇ ਜਾ ਕੇ ਹੁਣ।
ਚਲੋ ਪਰਮਾਤਮਾ ਵੀ ਆਂਦੇ ਜੀਆਂ 'ਚ ਬਰਕਤਾਂ ਹੋਣੀਆਂ ਚਾਹੀਦੀਆਂ, ਫਸਲਾਂ ਮਿਲ ਜਾਂਦੀਆਂ, ਹਰ ਇੱਕ ਚੀਜ਼ ਮਿਲ ਜਾਂਦੀ, ਪਰ ਜੀਆਂ ਜੀ ਨਹੀਂ ਮਿਲਦੇ।
ਸਹੀ ਗੱਲ। ਹੂੰ।
ਜੀਆਂ 'ਚ ਬਰਕਤਾਂ ਸਭ ਕੁਛ ਹੀ। ਚਲੋ ਪਰਮਾਤਮਾ ਤੰਦਰੁਸਤ।
ਇਹ ਵਾ ਕਿ ਜਿਹੜਾ ਘਾਟਾ ਪਿਆ ਉਹ ਤਾਂ ਨਹੀਂ ਚਲੋ ਪੂਰਾ ਨਹੀਂ ਹੋ ਸਕਦਾ ਹਨਾ।
ਚਲੋ ਪਰਮਾਤਮਾ ਕੀ ਪਤਾ ਕਿਸੇ ਪਾਸੇ ਟਾਈਮ ਨਵਾ ਹੀ ਸਕਦਾ ਵਾ ਕਿਤੇ।
ਆਹੋ, ਇਹ ਵੀ ਗੱਲ ਹੈਗੀ ਆ।
ਉਹ ਕੁਦਰਤ ਦੇ ਰੰਗਾਂ ਦਾ ਨਹੀਂ ਕੋਈ ਪਤਾ ਹੈਗਾ। ਜਿੱਦਾਂ ਮੰਨ ਲਓ ਸਾਡੇ ਪੈਲੀਆਂ 'ਚ ਪਾਣੀ ਲੱਥ ਗਿਆ ਵਾ ਥੋੜਾ ਬਹੁਤਾ ਤੇ ਫਸਲ ਚੰਗੀ ਹੋ ਹੀ ਜਾਏ।
ਹੂੰ। ਹੂੰ। ਇੱਥੇ ਕੁ ਰੱਖ ਲੈਂਦੇ ਸਾਈਡ ਤੇ।
ਜਿਹੜਾ ਰੱਖ ਲਿਆ ਉਹਦੇ ਇੱਧਰ ਇੱਧਰ ਆਏ ਵੀ ਉਦਣ ਹੀ ਜਿੱਦਣ ਅਸੀਂ ਆਏ ਨਾ, ਉਦਣ ਹੀ ਸ਼ੁਰੂ ਹੋਇਆ ਕੰਮ।
ਉਹ ਵੇਖੋ ਕਿੰਨਾ ਜਾਮ ਲੱਗਾ। ਹਾਂ, ਉਦੋਂ ਹੀ ਲਾਂਘਾ ਖੁੱਲਾ ਜੇ।
ਮੈਂ ਉਹਨਾਂ ਨੇ ਲੰਘਾਇਆ ਸੀ ਉਦਣ ਹੀ ਬਸ ਵੀ ਲੰਘ ਜਾਓ,
ਹੂੰ।
ਹੂੰ ਹੂੰ
ਚੱਲ ਜਾਓ, ਇਹੋ ਆ ਟਰਾਲੀ।
ਪਰ ਕਿੰਨਾ ਹਨਾ ਇੱਧਰ ਜ਼ਿਆਦਾ ਨੁਕਸਾਨ ਹੋਇਆ ਵਾ।
ਹੂੰ, ਹਜੇ ਵੀ ਆਰ ਪਾਰ ਪਾਣੀ ਆ ਝੋਨੇ 'ਚ, ਸੜਕਾਂ ਤੋਂ ਲੱਥਾ ਪਾਣੀ।
ਹੂੰ।
ਆ ਕਮਾਦ ਦੇ ਉੱਤੇ ਨਾ ਮਾਂ ਫੁੱਟ ਫੁੱਟ ਦੇਖਦੇ ਸੀ,
ਹੈਂ ਭਾਜੀ,
ਹੂੰ ਪੱਤਾ ਨਹੀਂ।
ਫੁੱਟ ਫੁੱਟ ਆ ਇੰਨਾ ਪਾਣੀ ਇੱਥੋਂ ਲੰਘਿਆ ਨਹੀਂ ਜਾਂਦਾ।
ਇੰਨਾ ਪਾਣੀ ਹੀ।
ਇਹ
ਇੱਥੇ ਆਉਂ ਚੱਲਦਾ ਸੀ, ਤੁਹਾਨੂੰ ਦਰਿਆ ਤੁਹਾਨੂੰ ਦੱਸਿਆ ਨੀ ਵੀਡੀਓ 'ਚ
ਉਹ ਜਿਹੜੀਆਂ
ਹੂੰ ਹੂੰ।
ਵੇਖਦੇ ਨੀ?
ਤੁਸੀਂ ਰੀਲਾਂ ਨਹੀਂ ਵੇਖਣ ਦੇ ਟਰੈਕਟਰ ਦੀਆਂ, ਇੱਥੇ
ਹਾਂ ਹਾਂ,
ਹਾਂ ਹਾਂ।
ਲੱਗਾ ਸੀ ਉਹ
ਇੱਥੇ ਲੱਗਾ
ਆ ਇੱਥੇ।
ਆ ਇੱਥੇ ਆਹ ਵਾਲੇ ਸਪੈਦਿਆਂ ਤੇ ਸੀ।
ਵਾਹ,
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ।
ਆ ਆ ਵੇ ਆ ਵੇ ਸੜਕ
ਆ ਭਾਜੀ ਹੁਣ ਜੇ ਕੋਈ ਕਹੇ ਪਰਾਂ ਕਿਨਾਰੇ ਦੇ ਨਾਲ ਹਨਾ ਚੱਲ
ਹੂੰ। ਹੁਣ ਹੂੰ
ਬਸ ਆ ਇੱਧਰ ਆ ਨਾ, ਇੱਧਰ ਇਹ ਤੇ ਆਉਂ ਵਗਦਾ ਇਹ ਪਾਣੀ ਕਿਤੇ ਉਹਦੇ ਹੁੰਦੇ ਹੰਡਿਆ।
ਜੀਏ।
ਚਲੋ ਮਾੜਾ ਮੋਟਾ ਚੱਲਣ ਡਿਆ।
ਹੂੰ
ਅਜੇ ਆ ਪੁਲੀ ਹੈਗੀ ਇੱਥੇ, ਪੁਲੀ ਚੱਲਣ ਡਈ ਆ, ਪੁਲੀ ਚੱਲਣ ਡਈ ਆ।
ਆ ਨਹੀਂ ਚੱਲਣ ਦੀ।
ਜਿੱਦਾਂ ਮੀਂਹ ਹੁਣ ਪੈਣ ਡਿਆ ਆ ਜਿੱਦਾਂ ਹਾਂ ਝੜ ਜੇ।
ਹੂੰ
ਚੱਲ ਉਦਾਂ ਮਾੜਾ ਮੋਟਾ ਹਨਾ ਮੀਂਹ ਦਾ ਤੇ ਥੋੜਾ ਬਹੁਤਾ ਫਾਇਦਾ ਵੀ ਹੋਇਆ ਹੀ ਆ, ਜਿੱਦਾਂ ਪਾਣਾ ਪੁਣਾ ਝੜ ਝੁੜੀ ਗਿਆ।
ਹੂੰ।
ਚਲੋ ਝੋਨੇ ਰਹਿਣੇ ਦੇਣੀ ਆਏ ਵਾਲੇ ਕਿ ਰਹਿ ਦੇਣਗੇ, ਲੈ ਚਲੀਏ।
ਰਹਿਣੀ ਰਹਿਣੀ
ਨਹੀਂ ਝੋਨੇ ਬਚ ਬਚ ਵੀ ਜਾਣੇ ਝੋਨੇ।
ਕਿੱਥੋਂ ਆ ਗਿਆ ਪਾਣੀ? ਵਾਹਿਗੁਰੂ
ਉਹ ਸਾਈਡ ਤੇ ਕਰਾ, ਕਹਿੰਦਾ ਪਾਣੀ ਆ ਗਿਆ।
ਵਾਹਿਗੁਰੂ ਜੀ, ਕਿੱਥੇ ਪਾਣੀ ਆ ਗਿਆ?
ਜਾਣ ਦੇ ਜਗ੍ਹਾ ਪਿੱਛੇ ਫਿਰ ਗਾੜੀ ਨਾ ਕਰ ਹੁਣ। ਕਿੱਥੇ?
ਉਹ ਵੀ ਕਿੱਦਾਂ ਭਾਜੜਾਂ ਪੈ ਗਈਆਂ ਅੱਗੋਂ ਹੁਣ।
ਮੇਰਾ ਵੀਰ ਇੱਕ ਜਣਾ ਅੱਗੇ ਲੱਗੋ ਹਾਂ ਉਹਨਾਂ ਦੇ ਨਾਲ, ਆਪਾਂ ਫਾਸੀ ਦੇ ਹਿਸਾਬ ਨਾਲ ਮੁੜਨਾ ਨਹੀਂ।
ਅਸੀਂ ਤੇ ਟਰਾਲੀ ਟਰੈਕਟਰ ਦੇ ਵਿੱਚ ਹੀ ਫਸ ਗਏ ਹਾਂ।
ਮੇਰੇ ਓਦਾਂ ਮਨ ਦੇ ਵਿੱਚ ਵੀ ਖਿਆਲ ਹੈਗਾ ਸੀ ਵੀ ਕਿਤੇ ਫਸ ਨਾ ਜਾਈਏ ਜਾ ਕੇ।
ਵਾਹਿਗੁਰੂ ਬਾਬਾ ਬੁੱਢਾ ਸਾਹਿਬ ਜੀ।
ਆਂਦਾ ਗੱਡੀ ਵਾਪਸ ਮੋੜ ਲਓ।
ਪਾਣੀ। ਗੱਡੀ ਵਾਪਸ ਮੋੜ ਲਓ ਪਿੰਦਰ, ਕਹਿੰਦੇ ਗੱਡੀ ਵਾਪਸ ਮੋੜ ਲਓ।
ਜਦੋਂ ਮੋੜ ਲੈ। ਆਹੋ ਆਖਣ ਡਿਆ ਆ ਜਿਹੜਾ ਉਹ ਸੋਕਿਆਂ ਦਾ ਮੁੰਡਾ ਹੀ।
ਵਾਹਿਗੁਰੂ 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 ਵਾਹਿਗੁਰੂ।
ਉਹ ਪਿੱਛੇ ਲੈ ਗਏ ਨੇ।
ਹਾਂ, ਉਹ ਪਿੱਛੇ ਲੈ ਗਏ ਵਾਪਸ।
ਹੂੰ।
ਉਹ ਹਾਂ ਭਾਜੀ ਫਿਰ ਭਲਾ
ਉਹ ਕਹਿੰਦੇ ਅੱਗੇ ਜਾਣ ਦੇ,
ਭਾਜੀ ਬੈਠ ਜਾਓ।
ਹੈਂ
ਉਹ ਕਹਿੰਦੇ ਅੱਗੇ ਜਾਣ ਦੋ।
ਕਹਿੰਦੇ ਵਾਪਸ ਮੋੜ ਲਓ ਵੀ, ਉਹ ਵੀ ਵਾਪਸ ਮੋੜਨ ਦੇ ਆ।
ਨਹੀਂ, ਉਹ ਮੁੰਡਾ ਲਸੂਕਿਆਂ ਦਾ ਕਹਿਣ ਡਿਆ ਲੈ ਜਾਓ ਵਾਪਸ।
ਵਾਪਸ ਹੁਣ ਕਿੱਧਰ ਨੂੰ ਲੈ ਜਾਂਗੇ? ਕੋਈ ਨਹੀਂ, ਇੱਕ ਵਾਰੀ ਜਾਣ ਦਿੰਨੇ ਹੁਣ ਗਾਂਹ ਨੂੰ, ਹੁਣ ਆ ਗਏ ਆ ਤੇ
ਵਾਹਿਗੁਰੂ। ਪਾਣੀ ਫਿਰ ਛੱਡਤਾ ਉਹਨਾਂ ਨੇ। ਇਹਨੂੰ ਪੁੱਛੋ ਕਿੱਧਰ ਆ ਪਾਣੀ।
ਪਿਛਲੇ ਬੰਨੇ ਨੂੰ ਚੱਲ ਜਾਣੀਆਂ। ਉਹ ਪਾਰ ਤੁਸੀਂ ਉਧਰ ਪਾ ਲਓ।
ਜਾਣ ਦੇ ਜਗ੍ਹਾ ਫਿਰ।
ਪਿੰਡ ਚੱਲੀਏ ਆਪਾਂ। ਹੈਂ, ਕੋਈ ਗੱਲ ਨਹੀਂ, ਪਿੰਡ ਚੱਲਦੇ ਆ।
ਹਾਂ, ਆਪਣੇ ਘਰ ਪਹੁੰਚੀਏ ਇੱਕ ਵਾਰੀ ਹਨਾ। ਉਹਨਾਂ ਨੂੰ ਕਿਹਾ ਭਰਾ ਸਾਡੀ ਗੱਡੀ ਲੰਘ ਲੈਣ ਦੋ। ਹਾਂ, ਜਾਣ ਤੁਰਦੇ ਨਹੀਂ ਅੱਗੇ, ਤੋਰਨ ਤੇ ਸਹੀ। ਵਾਹਿਗੁਰੂ ਸੱਚੇ ਪਾਤਸ਼ਾਹ।
ਦੇਖੋ ਉਹਨਾਂ ਨੂੰ ਕਹਿਣਾ ਟਰਾਲੀ ਤੁਸੀਂ ਗਾਂਹ ਪਿੱਛੇ ਲੈ ਜਾਓ।
ਕੋਈ ਕਹਿੰਦਾ ਪਿੱਛੇ ਜਾਣ ਦੋ, ਕੋਈ ਕਹਿੰਦਾ ਅੱਗੇ ਜਾਣ ਦੋ, ਸਮਝ ਨਹੀਂ ਲੱਗਣ ਦੀ।
ਭਾਬੀ ਤੇ ਉਹ ਕਹਿਣ ਡਈ ਕਿਤੇ ਕਵਾ ਡੈਣ ਡਈ ਪਾਣੀ ਉਹਨਾਂ ਛੱਡਣਾ ਹੀ ਛੱਡਣਾ ਵਾ।
ਵਾਹਿਗੁਰੂ ਜੀ। ਚੰਗਾ ਹੋ ਗਿਆ ਅਗਮ ਨੂੰ ਨਹੀਂ ਲੈ ਕੇ ਆਏ।
ਹੈਂ ਆਹੋ।
ਅਗਮ ਨੂੰ ਚੰਗਾ ਹੋ ਗਿਆ ਦੀਦੀ, ਆਪਣੀ ਦੀ ਗੱਲ ਹੋਰ, ਨਿਆਣੇ ਨੂੰ ਕਿੱਥੇ ਨਾਲ ਲੈ ਕੇ ਤੁਰੇ ਫਿਰਨਾ ਵਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨੀ ਬਾਬਾ ਬੁੱਢਾ ਸਾਹਿਬ ਜੀ।
ਜੱਗੇ
ਐ ਐ ਨੂੰ ਸਗੋਂ ਐ ਨੂੰ ਕਰਨਾ ਹਾਂ ਪਈ ਵੱਲ ਨੂੰ, ਪਈ ਵੱਲ ਨੂੰ ਕਰਨਾ ਸਗੋਂ।
ਐਨ ਕਰਕੇ ਸਾਰੇ ਵਾਪਸ ਕਰ ਲੈ।
ਹਾਂ ਹਾਂ।
ਕਹਿੰਦੇ
ਕੀ ਆਂਦੇ, ਕੀ ਆਂਦੇ?
ਉਹ ਲਾਉਣ ਲੱਗੇ ਹੁਣ।
ਵਾਹਿਗੁਰੂ, ਮੈਨੂੰ ਡਰ ਬੜਾ ਲੱਗਣ ਡਿਆ ਜੇ।
ਉਹ ਤਾਂ ਮੇਰੇ ਘਰ ਤੁਰਨ ਲੱਗੇ ਮਨ ਦੇ ਵਿੱਚ ਹੈਗਾ ਸੀ ਵੀ ਪਾਣੀ ਤੇ ਪਾਣੀ।
ਨਾ ਦੀਦੀ, ਤੁਸੀਂ ਵਾਹਿਗੁਰੂ ਦਾ ਨਾਂ ਲਓ। ਆਵੇ ਹਾਂ ਵੀ ਵਾਪਸ ਆ ਗਿਆ ਭਾਈਆ, ਜਾਣ ਨਹੀਂ ਦਿਆ।
ਹਾਂ, ਇਹ ਪਾਣੀ ਸਾਨੂੰ ਇੱਥੋਂ ਮਿਲਿਆ ਵਾ ਇੱਥੇ।
ਹੂੰ, ਇੱਥੇ ਹੀ ਮਿਲਿਆ ਸਾਨੂੰ ਇਹ। ਪਿੰਦਰ ਨੇ ਪੁੱਛਿਆ ਸਹੀ ਆ, ਹੁਣ ਪਤਾ ਲੱਗੂਗਾ ਕੀ ਕਹਿੰਦੇ ਆ। ਵਾਹਿਗੁਰੂ ਵਾਹਿਗੁਰੂ ਜੀ, ਬਹੁਤ ਡਰ ਲੱਗਣ ਡਿਆ ਜੀ। ਕਿੱਥੇ ਆ ਗਿਆ? ਇੱਥੋਂ ਇੱਥੋਂ ਯਾਰ ਟਰਾਲੀਆਂ ਅੱਗੇ ਪਿੱਛੇ ਕਰਨਗੇ ਤੇ ਨਿਕਲਾਂ। ਵਾਹਿਗੁਰੂ ਜੀ, ਬਾਬਾ ਬੁੱਢਾ ਸਾਹਿਬ ਜੀ ਮਿਹਰ ਕਰੋ।
ਕੀ ਕਹਿੰਦਾ? ਵਧੀਆ।
ਵਾਹਿਗੁਰੂ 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 ਵਾਹਿਗੁਰੂ।
ਮੋੜ ਲਓ ਪਿੱਛੇ, ਮੁੜ ਕੇ ਫੇਰ ਫਸੇ ਰਵਾਂਗੇ ਪਿੰਡ ਜਾ ਕੇ ਤੇ ਉੱਥੇ ਨਿਆਣੇ ਉੱਥੇ ਫਸੇ ਰਹਿਣਗੇ।
ਆਹੋ,
ਪਿੱਛੇ ਜਾਏਗੀ।
ਠੀਕ ਹੈ, ਤਾਂ ਉਹ ਉੱਥੋਂ ਵਾਪਸ ਕਰਨਾ ਉਧਰ ਪਿੱਛੇ ਨੂੰ। ਹੁਣ ਉਹ ਟਰਾਲੀ ਫਸ ਗਈ,
ਕਿਹੜੀ ਟਰਾਲੀ ਫਸ ਗਈ ਹੈ?
ਉਹ ਕੱਢਣ ਦੇ
ਓਹੋ, ਇੱਕ ਹਫੜਾ ਦਫੜੀ ਵਿੱਚ ਜ਼ਿਆਦਾ ਹਨਾ ਹੋ ਜਾਂਦਾ ਥੋੜਾ ਜਿਹਾ ਹਨਾ।
ਜ਼ਿਆਦਾ ਹੋ ਜਾਂਦਾ।
ਵਾਹਿਗੁਰੂ ਜੀ ਵਾਹਿਗੁਰੂ ਜੀ, ਮਿਹਰ ਕਰੋ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ। ਗਾਂਹ ਨੂੰ ਜਾਂ ਫਿਰ ਤੁਰੀ ਜਾਣ ਸਾਰੇ ਜਾਣੇ ਹਨਾ।
ਹਾਂ,
ਉਹ ਬੈਗ ਹੀ ਜਾਂਦਾ, ਬੈਗ ਹੀ ਪਿੱਛੇ ਹੀ।
ਪਿੱਛੇ ਕਹਿੰਦੇ ਜਾਣ ਦੋ ਉਧਰ ਨੂੰ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਪਿੰਡ। ਵੈਸੇ ਪਾਣੀ ਤਾਂ ਲੱਥ ਗਿਆ, ਪਹਿਲਾਂ ਇੱਥੋਂ ਇੱਥੋਂ ਤੱਕ ਪੂਰਾ ਪਾਣੀ। ਕਿੰਨਾ ਸਾਰੇ ਵੇਖ ਲਓ ਬਾਹਰ ਨਿਕਲ ਨਿਕਲ ਖਲੋਤੇ। ਲਾਈਟ ਕੱਢ ਲਿਆਉਣੀ ਸੀ। ਡਰਾਤਾ ਤੇ ਪਤਾ ਨਹੀਂ ਹੁਣ ਸੱਚੀ ਆਉਣ ਦਿਆ ਈ। ਮੈਨੂੰ ਬੜਾ ਡਰ ਲੱਗਣ ਦਿਆ ਜੇ।
ਸਾਰੇ ਕਹਿਣ ਡੇ ਆ, ਭੂਆ ਰੱਜੀ ਨਹੀਂ ਕਹਿਣ ਡੇ।
ਬੂਹਾ ਆਪਣਾ ਖੋਲਿਆ ਸੀ ਪਹਿਲਾਂ ਹੀ ਪਿੰਡ ਵਾਲਿਆਂ ਨੇ। ਇਹ ਵਾ ਕਿ ਹੁਣ ਲਾਈਟ ਲਿਆਉਂਦੇ ਤੇ ਅੰਦਰਾਂ ਚ ਚਾਨਣ ਚੁੰਨਣ ਕਰਕੇ ਵੇਖਦੇ ਹਨਾ।
ਕੋਈ ਨਹੀਂ ਲੈਣਾ ਆ।
ਇਹ ਮੈਂ ਪਰਸੋਂ ਦੀ ਵੜਿਆ ਅੰਦਰ ਇੱਥੇ ਮਾਂ ਜਿਵੇਂ ਕੋਈ
ਹੂੰ, ਕਿੱਥੇ ਪਈ ਆ?
ਰਹਿ ਗਈ ਹੋਣੀ ਹਾਂ।
ਉਹ ਉੱਤੇ ਉਹ
ਹਾਂ, ਵਾਕਈ ਯਾਰ, ਇਧਰੋਂ ਫਿਰ ਬਹਿ ਗਿਆ ਹੋਊਗਾ
ਹਾਂ ਮਹਿਤਾਬ, ਹੈਲੋ।
ਹਨਾ।
ਇਹ ਤਾਂ ਇਹ ਤਾਂ ਆਤਰੇ ਡੰਗਰ ਨਹੀਂ ਭੁੱਖੇ ਰਹਿਣ ਦਿੱਤੇ ਮਗਰੋਂ।
ਹਾਂ, ਵੇਖੋ, ਆ ਵੀ ਤਾਂ ਨੂੰ ਫੁੱਲ ਗਿਆ ਹੋਣਾ ਵਾ। ਚਲੋ ਬੜਾ ਸ਼ੁਕਰ ਹੈ, ਚਲੋ ਵਧੀਆ ਵਾ ਤੇ।
ਇਹ ਡੰਗਰ ਭਾਲੇ ਵੀ ਦੇਤੇ ਆ।
ਹਾਂ,
ਚੱਲ ਇੰਨਾ ਹੀ ਬੜਾ ਵਾ।
ਚੱਲ ਵਧੀਆ, ਕੋਈ ਨਹੀਂ, ਤੁਸੀਂ ਰੱਖ ਤੁਸੀਂ ਰੱਖ ਲਓ।
ਹਾਂ ਭਾਈ, ਇਹ ਡੰਗਰ ਭਾਲੇ ਵੀ ਦੇਤੇ। ਕੋਈ ਹੱਥ ਨਹੀਂ ਲਾਉਂਦਾ। ਮੈਂ ਕਿਹਾ ਕੋਈ ਕੋਈ ਦਾ ਤੇ ਪੱਟੇ ਪਾਈ
ਹੂੰ।
ਲੈ ਦੁੱਧ ਕਿਹੜਾ ਇੱਥੇ ਮਿਲਣ ਦਿਆ, ਲੱਭਣ ਦਿਆ ਵਾ।
ਹੈਂ?
ਤੇਰੇ ਮਗਰੋਂ ਜਦੋਂ ਬੋਲ ਕੇ ਤੇ
ਆਹ ਵੇਖੋ ਦੀਦੀ, ਤਰੇੜ ਆ ਗਈ ਜੇ, ਆਹ ਵੇਖੋ।
ਹੂੰ, ਸਾਰੇ ਘਰ ਨੂੰ ਹੀ ਆ ਗਈ।
ਉਹ ਫੜ ਕੇ ਫਿਰ ਖਾਣੇ
ਹਾਏ ਯਾਰ, ਮੈਨੂੰ ਤੇ ਬੜਾ ਡਰ ਲੱਗਣ ਦਿਆ।
ਗੰਜਲ
ਚਲੋ ਫਿਰ।
ਵਾਹਿਗੁਰੂ ਵਾਹਿਗੁਰੂ।
ਆਪਣੇ ਜੀ ਤੇਰੇ ਤੋਂ
ਕੌਣ?
ਆਹ ਫਰਸ਼ਾਨਾ ਬੈਠੀ ਆ।
ਉਹ ਕੰਧ ਵੇ।
ਹਾਂ, ਆਹ ਬਹਿ ਗਈ, ਇੱਧਰ ਵਾਲੀ ਸਾਰੀ ਸਾਈਡ ਬਹਿ ਗਈ ਹੋਣੀ ਹੈ।
ਬਹਿ ਗਈ ਉਹ।
ਹੂੰ, ਕਿਉਂਕਿ ਇੱਧਰ ਤੇ ਆਪਣੇ ਸਾਰਾ ਪਾਣੀ ਲੱਗਾ ਰਿਹਾ, ਤਾਂ ਹੀ ਆਵੇ ਹਵਾ ਭੜੋਲਾ ਇੱਧਰ ਨੂੰ ਚੁੱਕਿਆ ਵਾ ਨਾ।
ਸਾਰੀ ਪੁੱਤਰ ਇਸ ਤਰ੍ਹਾਂ ਹੀ ਝੋਨਾ
ਉਹ ਬਹਿ ਗਈ ਹਨਾ।
ਹੂੰ, ਆ ਆ ਵੇਖੋ, ਆਹ ਵੇਖੋ,
ਇਹ ਆ ਭੜੋਲਾ ਵੇ ਨਾ ਵਿੰਗਾ ਟੇਢਾ ਹੋ ਗਿਆ,
ਆਹੋ, ਟੇਢਾ ਵਾਕਿਆ ਹੋ ਗਿਆ ਉਹ।
ਜੇ ਗੱਡੀ ਨਾ ਹੁੰਦੀ ਤੇ ਡਿੱਗ ਜਾਣਾ ਸੀ ਠਾਂ
ਆ ਟੇਢਾ ਹੋ ਗਿਆ।
ਇਹ ਗੱਡੀ ਦੇ ਨਾਲ ਨਾ ਨਾ ਹੁੰਦਾ ਤੇ ਡਿੱਗ ਪੈਣਾ ਸੀ।
ਇਹਨੇ। ਹੂੰ ਹੂੰ।
ਗੱਡੀ ਕਰਕੇ ਲੱਗਾ ਰਿਹਾ ਇਹ।
ਹੂੰ
ਗੱਡੀ ਦਾ ਕਰਕੇ ਨਾ,
ਵੇਖ ਲੈ ਜਦੋਂ ਬਚਾਉਣਾ ਹੈ ਹਾਂ ਵੀ
ਹੂੰ।
ਗੱਡੀ ਨਾ ਗਾਂਹ ਨਾ ਕਰੀ।
ਨਹੀਂ ਨਹੀਂ ਨਹੀਂ।
ਗੱਡੀ ਦਾ ਹੁਣ ਲਾਈ।
ਨਹੀਂ ਨਹੀਂ, ਹਿਲਾਉਣੀ ਨਹੀਂ ਆ।
ਇੱਥੇ ਨਾ ਇੱਥੇ ਜੋ ਦਾਣੇ ਕੱਢ ਕੇ ਨਾ ਅੰਦਰ ਲਾ ਲਿਓ।
ਹੁਣ ਧੁੱਪਾਂ ਧੱਪਾਂ ਲੱਗਣਗੀਆਂ ਤੇ ਫੇਰ ਹੀ ਹੈ।
ਉਹ ਬੱਬੇ ਬੱਬੇ ਨੂੰ ਕਹਿੰਦੀ ਖਲੋਵੋ ਨਾ, ਚੱਲ।
ਪਾਣੀ ਬੜਾ ਲੱਗ ਵੱਜਦਾ ਨਾ ਉਧਰ।
ਕੀ ਹੋਇਆ ਵਾ?
ਆਂਦੇ ਚੱਲ ਜਾ, ਉਹ ਰਾਜੂ ਨੇ ਆਂਦੇ ਖਲੋਵੋ ਨਾ, ਆਂਦੇ ਏਦਾਂ ਹੀ ਘੁੰਮਦੇ ਪੈਲੀ ਚੱਲ ਜਾਓ।
ਨਹੀਂ, ਹੁਣ ਅਸੀਂ ਅੰਦਰ ਤੇ ਪਹੁੰਚੀ ਆਪਣੇ ਆਏ ਆ ਤੇ
ਆਹੋ, ਤੇ ਮੈਂ
ਅੰਦਰ ਵੇਖ ਲਓ ਪੁੱਤਰ, ਅੰਦਰ ਵਿੱਚ ਝਾਤੀ ਅੰਦਰ
ਕੁਛ ਨਹੀਂ ਹੁੰਦਾ ਹੁਣ। ਹਾਂਜੀ ਹਾਂਜੀ, ਆਹੋ ਨਹੀਂ।
ਤੋੜਨਾ ਪੈਣਾ ਨਾ।
ਲੰਘੋਗੇ ਨਾ ਤੇ ਡੰਗਰਾਂ ਦੇ ਨਾਲ ਨਾ ਕਰਿਓ।
ਹੂੰ, ਨਹੀਂ ਨਹੀਂ, ਉਹ ਲਾਈਟ ਲੈ ਕੇ ਆਉਂਦੇ ਨਾ
ਲੈ ਫੜ ਮੈਂ ਤੋੜ।
ਆਹੋ, ਅੰਦਰ ਪੁੱਤਰ, ਅੰਦਰ ਬ- ਬਣਾ ਕੇ ਨਾ ਇਹ ਇੱਥੇ ਗੋਹ ਵੀ ਬੜੀ ਹੈ ਨਾ, ਪਤਾ ਨਹੀਂ ਕਿਹੜੇ ਇਹਨਾਂ ਨੇ ਵੜੀ ਹੈ ਜਾਂ ਤੁਹਾਡੇ ਵੜੀ ਹੈ।
ਤੇ ਅੰਦਰ ਚਾਨਣ ਕਰਕੇ ਫੇਰ ਹੀ ਜਾਵਾਂਗੇ, ਕਿਉਂਕਿ ਕੋਈ ਚੀਜ਼ ਲੰਘ ਲੁੰਘ ਸਕਦੀ ਆ। ਹਾਂਜੀ। ਅੱਛਾ, ਹਾਏ ਹਾਏ, ਵਾਹਿਗੁਰੂ ਵਾਹਿਗੁਰੂ।
ਤੁਹਾਡੇ ਤੇ ਬੜਾ ਮਹਾ ਬੂਹੇ ਲੰਘ ਨਹੀਂ ਲੰਘਦੇ ਹੋਣੇ।
ਨਹੀਂ ਚਾਚੀ, ਹੈਗੀ ਠੀਕ ਆ,
ਨਹੀਂ ਲੰਘ ਸਕਦੇ ਆ।
ਨਹੀਂ, ਗੋਹ ਨਹੀਂ ਲੰਘ ਸਕਦੀ।
ਲੰਘ ਸਕਦੀ ਆ ਤਾਂ।
ਨਹੀਂ ਲੰਘ ਸਕਦੀ, ਨਹੀਂ ਲੰਘ ਸਕਦੀ।
ਹੈ ਮੋਟੀ ਹੁੰਦੀ ਉਹ ਉਹ ਮੋਟੀ ਹੁੰਦੀ ਹੈ।
ਸਾਰੇ ਹੀ ਘਰ ਨੂੰ ਤਰੇੜਾਂ ਆ ਗਈਆਂ ਨੇ। ਡਰਾਇੰਗ ਰੂਮ 'ਚ ਧਿਆਨ ਨਾਲ, ਬੂਹੇ ਵੀ ਫੁੱਲ ਫੁੱਲ ਗਏ ਹਨਾ। ਇੱਥੋਂ ਤੱਕ ਪੂਰੀ ਤਰੇੜ ਆ ਗਈ ਆ। ਵੇਖੋ ਰਸੋਈ ਦੇ ਸਾਰੇ ਹੀ ਹਨਾ ਬਹਿ ਗਏ ਨੇ।
ਹੂੰ।
ਹਾਂ, ਸੱਚੀ, ਵਾਹਿਗੁਰੂ ਵਾਹਿਗੁਰੂ।
ਉਹ ਉਹ ਉੱਪਰ ਲੈਣੇ ਵੇ।
ਜੋ ਵੀ ਵੈਸੇ ਹੁੰਦਾ ਚੰਗਾ ਹੁੰਦਾ ਸੀ, ਚੰਗੇ ਟਾਈਮ ਨਿਕਲ ਗਏ ਘਰੋਂ।
ਉਹ ਵੇ, ਉਹ ਟਾਈਮ ਪੀਸ ਦੇ ਥੱਲੇ ਤਰੇੜ ਸਾਰੀ ਆਈ ਹੈ।
ਹੂੰ ਹੂੰ। ਵਾਹਿਗੁਰੂ ਜੀ ਵਾਹਿਗੁਰੂ ਜੀ, ਬੜਾ ਡਰ ਲੱਗਣ ਦਿਆ ਜੀ ਮੈਨੂੰ ਤੇ।
ਧਿਆਨ ਨਾਲ।
ਸਤਿਨਾਮ ਸ਼੍ਰੀ ਵਾਹਿਗੁਰੂ। ਮੈਨੂੰ ਇਸ ਰੂਮ ਦਾ ਜ਼ਿਆਦਾ ਡਰ ਸੀ ਵੀ ਇਸ ਰੂਮ ਦੇ ਵਿੱਚ ਹੋਣੀ ਆ ਜੋ ਵੀ ਕੋਈ ਹੋਈ ਗੱਲਬਾਤ। ਇੱਧਰ ਬਚਾ ਵਾ।
ਇੱਧਰ ਤਾਂ।
ਵਾਹਿਗੁਰੂ। ਹਾਂ ਵੇਖੋ, ਹਾਂ ਵੇਖੋ, ਕੰਧ ਸਾਰੀ ਬਹਿ ਗਿਆ ਪਿੰਦਰ ਇੱਥੋਂ ਅੰਦਰ ਬਹਿ ਗਿਆ ਨਾ।
ਹੂੰ। ਆ ਫਿਰ ਪਰਾਂ ਨੂੰ ਖਿਸਕੀ ਆ।
ਹਾਂ ਵੇਖੋ, ਹਾਂ, ਦੋ ਦੋ ਕੁ ਇੰਚ ਹਨਾ।
ਹੂੰ।
ਇੱਦਾਂ ਤੇ ਫਿਰ ਪਿੰਦਰ ਬਹੁਤ ਨੁਕਸਾਨ ਹੀ ਆ। ਉਹ ਵੇਖੋ, ਉਹ ਕੀ ਹੈ?
ਉਹ ਤੇ ਪਾਣੀ ਪੂਣੀ ਦਾ
ਪਾਣੀ ਹੈ ਨਾ ਸਿੰਮਣ ਦਿਆ ਉੱਥੋਂ।
ਜਦੋਂ ਤਰੇੜ ਪੈ ਗਈ ਨਾ ਫਿਰ ਕਹਿੰਦਾ ਸਾਰਾ ਨੁਕਸਾਨ ਤੇ।
ਹੂੰ ਇਦਾਂ ਤੇ ਫਿਰ ਬਣਾ ਸਾਰਾ ਨੁਕਸਾਨ ਹੀ ਹੋ ਗਿਆ ਆਪਣਾ ਬੜਾ ਜ਼ਿਆਦਾ। ਵਾਹਿਗੁਰੂ। ਆਹ ਵੇਖੋ, ਫਰਸ਼ ਵੀ ਸਾਰੀ ਬਹਿ ਗਈ ਏ।
ਲੈ ਅੰਦਰ ਆਈ ਆ।
ਬਹਿ ਹਾਂਜੀ, ਆ ਜਾਓ। ਬਹਿ ਗਿਆ ਅੰਦਰ ਭਾਜੀ ਸਾਰਾ।
ਆਹ ਸਾਰੇ ਬਹਿ ਗਏ ਆ, ਆਹ ਸਾਰਾ ਨਹੀਂ
ਰਹਿ ਗਿਆ।
ਹੂੰ ਆ ਵੀ ਅੰਦਰ ਬਹਿ ਗਿਆ ਸਾਰਾ।
ਠੀਕ। ਹੂੰ
ਉਧਰ ਨਹੀਂ।
ਉਦੋਂ ਨਹੀਂ ਨਾ ਹੈਗਾ।
ਉਦਾਂ ਹੈ ਨਹੀਂ, ਪਾਣੀ ਲੱਥਾ ਨਾ ਜਦੋਂ।
ਹਾਂ,
ਮਾਰ ਦਿੱਤੀ।
ਇੱਧਰ ਇੱਧਰ ਦੱਸ ਇੱਧਰ ਮਾਰ।
ਆ ਇੱਧਰ ਵੀ ਭਾਜੀ ਬਹਿ ਗਿਆ ਵਾ।
ਸੱਚ ਵੀ।
ਉਹ ਵੇਖੋ, ਉੱਥੋਂ ਕੰਧ ਦੇ ਨਾਲੋਂ ਪਤਾ ਲੱਗਦਾ ਨਾ। ਦੀਦੀ, ਫੋਨ ਦੀ ਲਾਈਟ ਜਗਾਓ ਹਾਂ। ਵਾਹਿਗੁਰੂ ਜੀ। ਆਹ ਵੇਖੋ, ਆਹ ਵੇਖੋ ਦੀਦੀ, ਇੱਧਰ ਵੇਖੋ, ਉੱਤੇ ਕੰਧ ਵੇਖੋ।
ਆਹ ਆਹ ਦੋ ਦੋ ਤਿੰਨ ਤਿੰਨ ਇੰਚ।
ਉਹ ਥੱਲੇ ਬਹਿ ਗਿਆ।
ਇਹ ਇੱਕ ਆਪਣਾ ਕੰਧ ਬੈਠੀ ਹੈ ਕਿ ਜਾਂ ਫਰਸ਼, ਕੀ ਹਿਸਾਬ ਦਾ ਹੋਏਗਾ?
ਕੰਧ ਕੰਧ
ਕੰਧ ਬੈਠੀ,
ਪਿੰਦਰ, ਕੰਧ ਬੈਠੀ, ਕੰਧ।
ਬਹਿ।
ਕੰਧ ਬੈਠੀ ਜਦੋਂ ਕੋਈ ਵੀ ਚੀਜ਼ ਹੱਥ
ਹੂੰ ਆਹ ਵੇਖੋ ਤਰੇੜ ਕਿੱਦਾਂ ਆਈ।
ਧਿਆਨ ਧਿਆਨ ਨਾਲ।
ਧਿਆਨ ਨਾਲ, ਧਿਆਨ ਨਾਲ। ਇੱਕ ਵਾਰੀ ਪਿੰਦਰ ਉੱਧਰ ਵੇਖਣਾ ਸੀ ਮਾਰ ਕੇ ਲਾਈਟ।
ਕਿੱਧਰ?
ਇਹ ਡਰਾਇੰਗ ਰੂਮ 'ਚ ਸੋਫਿਆਂ ਸੋਫਿਆਂ ਥੱਲੇ ਉਹ ਜਿਹੜੀ ਘੜੀ ਆਪਾਂ ਚੁੰਨੀ ਜਿਹੀ ਦਿੱਤੀ, ਉਹ ਪਾਸੇ ਹਟੀ ਆ। ਉਦਾਂ ਕਿੱਦਾਂ ਹਟ ਸਕਦੀ ਹੈ?
ਉਹ ਕਹਿੰਦਾ ਵਾਹ ਉਹ ਵੀ
ਆਹ ਵੇਖੋ ਦੀਦੀ।
ਹੂੰ, ਨੁਕਸਾਨ ਹੀ ਹੈ ਨਾ।
ਹਨਾ, ਕਿਤੇ ਸੌਖੇ ਬਣਦੇ ਨੇ ਘਰ।
ਦੱਸ।
ਮੈਨੂੰ ਤਾਂ ਮੇਰਾ ਰੋਣ ਆਉਣ ਡਿਆ ਏ ਵੇਖ ਵੇਖ ਕੇ।
ਔਖਾ ਘਰ ਬਣਾਉਣਾ ਕੋ ਸੌਖਾ?
ਠੀਕ ਆ।
ਇਹ
ਬੜਾ ਔਖਾ ਘਰ ਬਣਾਉਣਾ।
ਆ ਆਹ ਵਾਲਾ ਰੂਮ ਵੀ ਉੱਥੋਂ ਬਹਿ ਗਿਆ ਵਾ ਇੰਨਾ ਇੰਨਾ। ਉਹ ਪਰਾਂ ਕੰਧ ਨਹੀਂ ਜਿਹੜੀ ਉਹ ਏਸੀ ਵਾਲੀ ਸਾਈਡ ਦੀ, ਇਹ ਰੂਮ ਦਾ ਮੈਨੂੰ ਪਹਿਲਾਂ ਵੀ ਡਰ ਹੈਗਾ ਸੀ।
ਆਹੋ
ਉਹ ਉੱਥੋਂ ਉੱਥੋਂ ਦੋ ਦੋ ਇੰਚ ਬਹਿ ਗਿਆ ਵਾ, ਦੋ ਦੋ ਤਿੰਨ ਤਿੰਨ ਇੰਚ।
ਆਹੋ, ਦੋ ਤਿੰਨ ਵਜੇ ਲਾਈਟ ਹੀ ਨਹੀਂ।
ਲਾਈਟਾਂ ਵੀ ਬੰਦ ਵਾ ਨਾ। ਉਹ ਵੇਖੋ, ਉਹ ਚੀਜ਼ ਤੋਂ ਪਤਾ ਲੱਗਦਾ ਨਾ।
ਹੂੰ, ਉਹ ਥੱਲੇ ਬਹਿ ਗਏ, ਥੱਲੇ ਬੈਠੇ।
ਹਾਂ, ਉਹ ਵੇਖੋ। ਵਾਹਿਗੁਰੂ ਜੀ, ਇਹ ਤੇ ਫਿਰ ਹਨਾ ਖਤਰਾ ਹੀ ਆ ਇੱਕ ਹਿਸਾਬ ਨਾਲ।
ਖਤਰਾ ਹੀ ਹੈ। ਥੋੜੀ।
ਵਾਹਿਗੁਰੂ ਮਹਾਰਾਜ। ਇਹ ਵਾ ਕਿ ਸਾਈਡ ਤੇ ਨਹੀਂ ਨਾ ਕੋਈ, ਉਧਰ ਕੋਈ ਚੀਜ਼ ਨਹੀਂ ਨਾ, ਉਧਰੋਂ ਪਾਣੀ ਨੇ ਸਾਰੀ ਧੱਕ ਮਾਰੀ ਆ ਇਹਨੂੰ।
ਉਧਰੋਂ ਆਣ ਪਾਣੀ ਵੀ ਉਧਰੋਂ ਆਉਣ ਕਰਨ
ਇਧਰੋਂ ਵੀ ਬਹਿ ਗਿਆ ਵਾ, ਬਹਿ ਗਿਆ।
ਇੱਧਰੋਂ ਕੰਧ ਨਹੀਂ ਬੈਠੀ ਆ। ਹਾਂ,
ਹਾਂ, ਆਹ ਵੇਖੋ ਸੋਫ। ਹਾਂ ਹਾਂ।
ਇੱਧਰ ਆ
ਉਹ ਵੇ ਕਿੰਨਾ, ਇੱਧਰ ਵੇ ਕਿੰਨਾ
ਇਹ ਤਾਂ ਬੜਾ ਗੈਪ ਪਿਆ ਵਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ।
ਹੈਂ,
ਹਾਂ।
ਬਹੁਤ ਜ਼ਿਆਦਾ ਹੋ ਗਿਆ। ਇਹ ਫਰਸ਼ ਬਹਿ ਗਿਆ, ਕੰਧ ਤੇ ਉੱਤੋਂ ਠੀਕ ਹੈ ਇਹ।
ਹੂੰ
ਥੱਲੇ ਫਰਸ਼
ਹੂੰ
ਕੰਧ ਠੀਕ ਪਰ
ਬਹਿ ਗਿਆ।
ਇਹ ਫਰਸ਼
ਨੀਂਹ ਥੱਲੇ ਬਹਿ ਗਈ ਹੈ ਨਾ।
ਆਹ ਵੇਖੋ ਭਾਜੀ, ਇੱਧਰ ਵੇਖੋ, ਆਹ ਵੇਖੋ ਕਿੱਡੀ ਤਰੇੜ।
ਹੈ। ਆਹੋ, ਇਹ ਜਿੱਦਾਂ ਪਿੱਲਰ ਨਿਕਲੇ ਆ ਨਾ, ਪਿੱਲਰਾਂ ਕਰਕੇ ਲੈਂਟਰ ਜਿਹੜੇ ਦਾ ਲੈਂਟਰ ਦਾ ਬਚਾ, ਬਾਕੀ
ਹਾਂ।
ਬਚਾਅ ਹੋਇਆ।
ਇਦਾਂ ਚਲੋ ਕੀ ਕਰਨਾ ਵਾ
ਹੂੰ ਪਰ ਪਿੰਦਰ, ਕਿੰਨਾ ਨੁਕਸਾਨ ਵਾ।
ਪਹਿਲਾਂ ਹੈਗੇ ਸੀ ਨਾ ਵਿੱਚ।
ਹੁਣ ਫਿਰ ਯਾਰ, ਕੀ ਕਰ ਲੈਣਾ ਨੁਕਸਾਨ ਤੇ ਫਿਰ।
ਕੋਈ ਗੱਲ ਨਹੀਂ, ਹੁਣ ਕੀ ਗੱਲ ਆ ਵੀ ਅੰਦਰ
ਵਾਹਿਗੁਰੂ ਵਾਹਿਗੁਰੂ।
ਆਹ ਇਹ ਇੱਥੋਂ ਆਹ ਚੀਜ਼ ਨਹੀਂ ਬੈਠੀ, ਆਹ
ਹਾਂ, ਆਹ ਵੇਖੋ, ਇਧਰੋਂ
ਹੂੰ
ਚੀਜ਼ ਨਹੀਂ, ਉੱਥੋਂ ਥੱਲੋਂ ਨੀਵੇਂ ਸਾਰਾ ਚੜ ਗਿਆ ਵਾ।
ਸਾਰੀ ਆ ਆ ਗਈ।
ਜਿੱਦਾਂ ਉਹ ਸੋਫਾ ਫੜ ਕੇ ਇੱਧਰ ਨੂੰ ਕਰਦੇ, ਸਾਰਾ ਹੀ ਨਾਲ ਲੱਗ ਗਿਆ।
ਹੂੰ ਹੂੰ
ਵਧੀਆ ਕਰੇ।
ਇਹ ਖਲੋ ਜੋ, ਕੋਈ ਗੱਲ ਨਹੀਂ ਭਾਜੀ, ਧਿਆਨ ਨਾਲ ਹਜੇ ਨਾ ਕੋ ਕਰਿਓ। ਉਹ ਉੱਥੇ ਮੰਜੇ ਡਾ ਕੇ ਤੇ ਮੰਜੇ ਤੇ ਕਰ ਦਿੰਦੇ ਆ ਸੋਫੇ।
ਹੂੰ ਹਾਂ,
ਪਤਾ ਕਿਉਂ ਮੈਂ ਗਰੀ ਗਰੀ ਪਈ ਕੋਈ ਚੀਜ਼ ਉਹ ਪਤਾ ਨਹੀਂ ਯਾਰ।
ਕੋਈ ਚੀਜ਼ ਨਾ ਹੋਏ।
ਕਿੰਨਾ ਕਿੰਨਾ ਬਹਿ ਗਿਆ,
ਵਾਹਿਗੁਰੂ ਸੱਚੇ ਪਾਤਸ਼ਾਹ।
ਹੂੰ
ਬਹਿ ਬੜਾ ਗਿਆ।
ਬਹੁਤ ਜ਼ਿਆਦਾ।
ਇਹੋ ਚੀਜ਼ ਦਾ ਤਾਂ ਮੈਨੂੰ
ਸਾਰਾ ਨੀਵਾਂ
ਮੈਨੂੰ ਵੀ ਮੈਨੂੰ ਵੀ ਐਸੀ ਚੀਜ਼ ਦਾ ਡਰ ਸੀ ਵੀ ਸਾਡੇ ਕਿਤੇ ਨਾ ਉੱਧਰੋਂ ਉੱਧਰ ਪਾਣੀ ਦੀ ਧੱਕ ਵੱਜਣੀ ਆ ਤੇ ਕਿਤੇ ਕੋਈ ਨੁਕਸਾਨ ਨਾ
ਮੈਂ ਡਰ ਗਿਆ ਹਾਂ ਅੰਦਰ ਨੂੰ।
ਨਹੀਂ ਕਹਿੰਦੀ ਆ ਮੈਂ ਪਾਸੋਂ ਬੈਠਾ।
ਹੋਏ।
ਆਹ ਵੇਖ ਸਾਰਾ ਹੀ ਆ।
ਹੂੰ, ਸਾਰਾ ਹੀ ਆ ਤੇ।
ਆਹ ਵੇਖ।
ਹੂੰ
ਹੂੰ। ਵੈਸੇ ਜੋ ਵੀ ਹੁੰਦਾ ਚੰਗਾ ਹੀ ਹੁੰਦਾ, ਚੰਗਾ ਹੋ ਗਿਆ ਆਪਾਂ ਆ ਗਏ ਆ। ਆਪਾਂ ਨੇ ਹਾਂ ਨਹੀਂ ਹੀ ਆਉਣਾ ਚਾਹੀਦਾ।
ਨਹੀਂ, ਆਹ ਫਰਸ਼ ਜਿਹੜਾ ਸਾਰਾ ਹੀ ਬਹਿ ਗਿਆ।
ਹੂੰ ਆ ਜਿਹੜੀ ਇੰਨੀ ਸਾਈਡ ਹੈ ਨਾ।
ਹਾਂ।
ਹੂੰ। ਆਹ ਇੱਧਰ।
ਹੂੰ।
ਹੂ
ਉਦੋਂ ਹੈ ਨਹੀਂ ਗੱਲ।
ਨਾ।
ਉਦੋਂ ਨਹੀਂ।
ਹਾਂ, ਉਹ ਠੀਕ ਹੈ ਉਦੋਂ ਜਾਂ ਤਾਂ
ਕੀ ਆਂਦੇ ਪਾਣੀ ਪਿੱਛੇ ਆਉਂਦੇ ਪਏ?
ਆਹੋ, ਮੈਂ ਤੁਹਾਨੂੰ ਕਹਿਣ ਤਾਂ ਡਿਆ ਵੀ ਜੇ ਜਾਣਾ ਤਾਂ ਹਨਾ ਵੀ ਚੱਲੀਏ।
ਨਹੀਂ ਨਹੀਂ, ਜੇ ਤੇ
ਆ ਮੇਰਾ ਤਾਂ ਤੁਹਾਡੇ ਕੱਪੜੇ
ਹੂੰ ਇੱਕ ਬੱਤੀ ਨਹੀਂ ਨਾ ਹੈਗੀ ਹੈਗੀ ਟੈ- ਧਿਆਨ ਨਾਲ ਥੋੜਾ ਜਿਹਾ ਫਿਰ ਵੀ।
ਧਿਆਨ ਹੱਥ ਮਾਰੀ ਮਾਰੀ।
ਲੈ, ਮੈਂ ਧਿਆਨ ਨਾਲ
ਜਿਵੇਂ ਡਰਾਤਾ ਜੇ ਮੈਂ ਮੈਂ ਸਗੋਂ ਡਰੀ ਨਹੀਂ ਆ।
ਟਾਈਮ ਤੇ ਲੱਗ ਹੀ ਜਾਂਦਾ ਵਾ।
ਮੈਂ ਵੀ ਵੇਖ ਲਾਂ ਕੋਈ
ਮੈਂ ਹਾਂ ਤਾਂ ਚੁੱਕ ਚੁੱਕ ਕੇ ਰੱਖ ਲਈ ਲਿਫਾਫੇ ਦੇ ਲੈ ਪਾਣੀ ਖਾਲੀ ਕਰਕੇ ਹੁਣ।
ਕਹਿੰਦੇ ਰਾਤ ਉਦੋਂ ਟੁੱਟੀ ਸੀ ਇੱਕ ਵਜੇ।
ਭੁਜੀਆ ਲਿਆਂਦਾ, ਲਈਏ ਕੱਢ ਕੇ।
ਬੋਲੇ।
ਹਾਂ, ਸੱਚ ਲਿਆਂਦਾ ਸੀ।
ਹੁਣ ਨਹੀਂ ਹੁਣ ਨਹੀਂ ਦਿਲ ਕਰਨ ਹੁਣ ਨਹੀਂ ਦਿਲ ਕਰਨ।
ਨਹੀਂ, ਪਰ ਹੁਣ ਰਹਿ-
ਹਾਏ ਨਵਦੀਪ ਦਾ ਮੂੰਹ।
ਚਲੋ ਨਹੀਂ ਨਹੀਂ ਹੁੰਦਾ ਹੁਣ ਨਾ
ਅੱਗੇ ਅੱਗੇ ਮੇਰਾ ਮਨ
ਅਸਲ 'ਚ ਇੱਦਾਂ
ਏਦਾਂ ਕਰੀ।
ਸਹੀ ਪਰ ਹੁਣ ਮੇਰਾ ਮਨ ਥੋੜਾ ਉਦਾਸ।
ਨਾ ਤਰੇੜਾਂ ਵੇਖ ਕੇ ਤੇ ਫਰਸ਼ ਹਨਾ ਵਾਹਵਾ ਬਹਿ ਗਈ ਏ, ਉਹਦੇ ਕਰਕੇ ਜਿੱਦਾਂ ਹਨਾ।
ਕੋਈ ਗੱਲ ਨਹੀਂ।
ਲਾਈਟ ਬੰਦ ਹੋ ਗਈ ਹੈ।
ਬੱਤੀ ਬੰਦ ਹੈ ਨਾ।
ਨਹੀਂ ਉਹ ਅੱਜ ਕੱਲ੍ਹ ਤੇ ਖਾਦੇ ਨਾ ਦੇ ਤੂੰ ਉਹ ਪਾਇਆ।
ਚਾਹ ਆ ਗਈ ਅਰਸ਼ ਕਰੋ।
ਆਹੋ, ਫਿਰ ਆਹੋ ਕਿਸੇ ਨੂੰ ਚਾਹ ਤੇ ਪਿਆ ਹੀ ਦੇਣੀ ਉਹਨਾਂ ਨੂੰ ਵੀ ਪਤਾ ਆਏ।
ਚਾਹ ਦੀ ਤੇ ਲੋੜ ਨਹੀਂ, ਚਲੋ ਲੈ ਆਇਓ ਚਲੋ।
ਫਿਰ ਕਰਤੇ ਹੀ ਫਿਰ ਪ੍ਰਾਹੁਣੇ ਆਏ ਨੇ, ਸਾਡੇ ਕਰਕੇ ਨਹੀਂ, ਤੁਹਾਡੇ ਕਰਕੇ ਤੇ ਕਰਨਾ ਹੀ ਪੈਣਾ ਸੀ।
ਨਹੀਂ, ਤੁਸੀਂ ਵੀ ਅੱਜ ਪ੍ਰਾਹੁਣੇ ਹੀ, ਹਫ਼ਤੇ ਬਾਅਦ ਤੁਸੀਂ ਘਰ ਪਹੁੰਚੇ ਹੋ।
ਨਹੀਂ ਯਾਰ, ਆਈਏ ਤੇ ਕੋਈ ਵਧੀਆ ਪ੍ਰੋਗਰਾਮ ਤੇ ਆਈਏ, ਹੋਰ ਗੱਲ ਹੁੰਦੀ ਹੈ, ਇਦਾਂ
ਸੋਫੇ ਸਾਫੇ ਉਦਾਂ ਆਪਾਂ ਇਧਰੋਂ।
ਹਾਂ।
ਹੋਰ ਗੱਲ। ਚਲੋ ਮਹਾਰਾਜ ਇਹ ਵੀ ਠੀਕ ਆ।
ਨਹੀਂ, ਉਹ ਥਾਂ ਵੇਖ ਕੇ ਨਾ ਨੀਹਾਂ ਦੁੱਖ
ਹੂੰ
ਪਰ ਵੈਸੇ ਪਹਿਲਾਂ ਹਨਾ ਮੈਨੂੰ ਤਾਂ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਮੇਰਾ ਤੇ ਮੈਂ ਬੜੀ ਮੁਸ਼ਕਲ ਕੰਟਰੋਲ ਕਰਨ ਦੀ ਆਪਣਾ।
ਜਿਹਾ ਹੁੰਦਾ ਨਾ, ਦੁੱਖ ਜਿਹਾ ਤੇ ਹੁੰਦਾ ਹੀ ਵੀ ਇੰਨਾ ਮਿਹਨਤ ਨਾਲ ਘਰ ਬਣਾਇਆ ਹੁੰਦਾ ਵਾ।
ਆਹ ਵਾਲੀ ਸਾਈਡ ਸਾਰੀ ਬਹਿ ਗਈ, ਉਧਰੋਂ ਐਂ ਨੂੰ ਤਰੇੜਾਂ ਪੈ ਗਈਆਂ ਆਹ ਵਾਲੀ ਸਾਈਡ।